ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ 'ਚ। ਪਹੁੰਚ ਗਏ ਮੋਟਰ 'ਤੇ ਕੱਖ ਵੱਢਣ। ਲਾਇਆ ਵਾ ਪਿੱਛੇ ਬੰਦਾ ਕੱਖ ਵੱਢਦਾ ਇਹਨੇ, ਮੈਂ ਵੀ ਵੱਢਣ ਲੱਗਿਆ ਉਹਦੇ ਗੈਲ ਹੋ ਕੇ, ਵਢਾਉਂਦੇ ਆ।
ਲੈ ਜਾ, ਉਹਨੇ ਵੱਢ ਦੇਣੇ।
ਅੱਧੇ ਕੁ ਤਾਂ ਵਢਾਤੇ, ਕੋਈ ਨਹੀਂ। ਮਿਲੋ ਭੋਲੂ ਬਾਈ ਨੂੰ। ਇੱਧਰ ਸਾਡਾ ਸ਼ੰਮੂ ਸਿੰਘ ਬੈਠਾ। ਇਹ ਪਾਈਪਾਂ ਨੇ ਦੁਖੀ ਕਰੇ ਪਏ ਆ।
ਪਾਈਪ ਕੱਲ੍ਹ ਉਹ ਰੂਟਾਵੀਟਰ ਮਾਰਦਾ ਤਾਂ ਉਹ ਪੰਪ ਹਿਲਾ ਗਿਆ ਸਾਰੇ ਹੀ, ਉਹ ਕੱਢ ਗਿਆ ਬਾਹਰ। ਹੁਣ ਦੇਖਦਾ ਵੀ ਇਹ ਥੱਲੇ ਦੇ ਹਿੱਸੇ ਦੇ ਲੀਕ ਆ ਕਿ ਹੇਠ ਦੇ ਲੀਕ ਆ, ਮੋਟਰ ਚਲਾ ਕੇ ਦੇਖੂੰਗਾ ਲਾਈਟ ਆਈ ਤੇ।
ਨਾ ਮਾਲ ਵਾਲੇ ਮਗਰ ਪਾਈਪ ਲਾਈਨ ਪਈ ਪਈ ਆ।
ਕੀ ਗੱਲ ਆ, ਐਤਕੀ ਤਾਂ ਕੰਮ ਬਹੁਤ ਹੋਇਆ ਵਾ।
ਮਾਲ ਤਾਂ ਮੈਂ ਲਿਆ ਤਾਂ ਸਾਰਾ, ਉਹ ਕਹਿੰਦਾ ਜੇ ਲੀਕ ਹੀ ਨਹੀਂ ਕਹਿੰਦਾ ਫਿਰ ਕਿ ਪਾਣੀ ਖੜਾ ਵਿੱਚ ਉਹਦੇ ਉੱਪਰ।
ਉਹ ਚਲੇ, ਉਹ ਚ ਮੂੰਹ ਚ ਪਾਣੀ ਖੜਾ।
ਪਾਣੀ ਫੁੱਲ ਭਰਿਆ।
ਫਿਰ ਜੇ ਲੀਕ ਉਹੀ ਤਾਂ ਗੱਲ ਆ।
ਫੇਰ ਤਾਂ ਲੀਕ ਹੀ ਨਹੀਂ ਹੈਗਾ ਜੇ ਪਾਣੀ ਖੜਾ।
ਮੈਨੂੰ ਲੱਗਦਾ ਉਧਰ ਜੇ ਮੋਟਰ ਚਲਾਉਂਦੇ ਆ ਨਾ ਉਧਰ ਨੂੰ, ਉਹ ਪਾਣੀ ਆਉਂਦਾ ਫਿਰ ਜਦ।
ਪਰ ਪਾਣੀ ਜਾਣਾ ਵੀ ਕਿੱਥੇ, ਖੜੂਗਾ ਤਾਂ ਮੂੰਹ 'ਚ।
ਖੜਨਾ ਤਾਂ ਇੱਥੇ ਹੀ ਆ, ਉੱਪਰ ਨੂੰ।
ਨਹੀਂ, ਜੇ ਲੀਕ ਆ ਫਿਰ ਥੱਲੇ ਨਿਕਲਣਾ ਤਾਂ ਚਾਹੀਦਾ।
ਹਾਂ, ਇੱਥੇ ਨੂੰ ਨਿਕਲਣਾ ਚਾਹੀਦਾ।
ਥੱਲੇ ਤਾਂ ਭਰਨਾ ਚਾਹੀਦਾ ਟੋਆ ਜਿਹਾ। ਹੁਣ ਚਲਾ ਕੇ ਦੇਖਦੇ, ਜੇ ਤਾਂ ਲੀਕ ਹੋਇਆ ਤਾਂ ਠੀਕ ਹੈ, ਨਹੀਂ ਤਾਂ ਮੈਂ ਤਾਂ ਬਦਲ ਦੇਣਾ ਤਾ। ਉਹਨੇ ਆ ਕੇ ਰੋਕਤਾ।
ਵੀਰ ਨੇ?
ਸਾਗਟ ਮੈਂ ਤਾਂ ਲਿਆ ਇਹਦਾ, ਉੱਥੇ ਤੇ ਹੋਰ ਉਹ ਕੱਢ ਦੇਣਾ ਤਾ ਵਿੱਚ ਜਿਹੜਾ ਗੱਭੇ ਸਾਗਟ ਪਾਇਆ ਹੋਇਆ, ਉਹ ਗਾਹਾਂ ਕਰ ਹੋ ਜਾਣਾ ਤਾ। ਉਹ ਉਧਰ ਦੇ ਖੁੱਲ੍ਹਾ ਹੈ ਦੇਖੋ ਉੱਪਰ ਦੇ, ਹੈ ਨੀ? ਉਹ ਫਸ ਜਾਣਾ ਤਾ, ਦੂਏ ਪਾਸੇ ਜਾ ਕੇ ਐਲਬੋ ਜਿਹਾ ਕੱਢ ਕੇ ਫਸਾ ਦੇਣਾ ਤਾ।
ਦੇਖ ਲੈ, ਇੰਨੇ ਲਾਈਟ ਆਈ ਤੇ ਕੋਈ ਨਹੀਂ।
ਆਹ ਵਿੱਚੇ ਫਸ ਜਾਣਾ ਤਾ, ਚੌੜਾ ਏ। ਹਾਂ, ਸਮਝ ਗਿਆ? ਉਰੇ ਤੇ ਵੱਢ ਦੇਣਾ ਤਾ, ਇੱਥੇ ਐਲਬੋ ਫਸਾ ਕੇ, ਇਹ ਆਹ ਜਿਹੜਾ ਪੈਪ ਹੈ ਸਿੱਧਾ ਖੜਾ ਕਰ ਦੇਣਾ ਤਾ। ਉਰੇ ਉਹਨੂੰ ਫਸਾ ਦੇਣਾ।
ਉਹ ਤਾਂ ਹੋ ਜਾਣਾ ਤਾ।
ਉਹਦੇ ਗਾਣੇ ਹਰੇਕ ਆ ਕੇ ਪੁੱਛਦਾ ਵੀ ਕਿਆ ਕਰਦੇ? ਮੈਂ ਕਿਹਾ ਪੈਪ ਲੱਭਦੇ ਬਈ ਹੈਗੇ ਆ ਕਿ ਦਸ ਕੱਢ ਲੈ ਗਿਆ ਕੋਈ।
ਕਿਤੇ ਚੂਹੇ ਹੀ ਤਾਂ ਨਹੀਂ ਖਾ ਗਏ। ਪਾਈਪਲਾਈਨ ਮੈਂ ਆਪ ਦੇਖਦਾ ਸੀ, ਬਹੁਤ ਖੜੇ ਪਈ ਮਾਲ ਵਾਲਿਆਂ ਦੇ। ਪਤਾ ਨਹੀਂ ਕਿਆ ਗੱਲ ਆ, ਹਰ ਦੂਏ ਤੀਏ ਦਿਨ ਕਿਸੇ ਨਾ ਕਿਸੇ ਨੇ ਟੋਆ ਪੱਟਿਆ ਵਾ ਹੁੰਦਾ।
ਉਦਣ ਦੁਪਹਿਰੇ ਲੱਗ ਲੱਗ ਮਸਲ ਵਾਲਾ ਕਰਿਆ ਤਾ ਲੋਟ।
ਉਹਨੇ ਵੱਜਿਆ ਰੂਟਾਵੇਟਰ, ਉਹਨੇ ਦੇਖਿਆ ਨਹੀਂ।
ਹਾਂ, ਜਾਣੀ ਬੰਦੇ ਨੂੰ
ਇਹਨੇ ਵੀ ਨਹੀਂ ਦੇਖਿਆ ਹੈ। ਪਤਾ ਨਹੀਂ ਲੀਕ ਕਿੱਥੇ ਦਾ, ਮੈਨੂੰ ਤਾਂ ਪਤਾ ਹੀ ਨਾ, ਟੋਆ ਪਟਾ ਲਿਆ।
ਨਹੀਂ, ਉਹਨੂੰ ਐਂ ਤਾਂ ਚਾਹੀਦਾ ਵੀ ਭਾਈ ਕਰਿਆ ਹੋਇਆ।
ਨਹੀਂ, ਉੱਪਰ ਤੇ ਲੀਕ ਤਾਂ ਜਦ ਮੈਂ ਦੇਖਿਆ।
ਉਹ ਉੱਪਰ ਪਾਣੀ ਜਿਹਾ ਨਿਕਲਦਾ ਮਾੜਾ ਮਾੜਾ। ਸਾਰਾ ਫਿਰ ਉਹ ਮੂੰਹ ਬੰਦ ਕਰੇ ਹੋਏ ਆ, ਸਮਝ ਗਿਆ?
ਚਾਹੇ ਬੰਦ ਵੀ ਆ, ਪਾਣੀ ਥੋੜ੍ਹਾ ਨਿਕਲਣਾ ਚਾਹੀਦਾ।
ਨਹੀਂ, ਉਹ ਮਾੜਾ ਮਾੜਾ ਫਿਰ ਜੇ ਬੰਦ
ਫਿਰ ਕਿਤੇ ਰਾਵਟ ਨਾ ਢਿੱਲੀ ਹੋਵੇ।
ਹਾਂ, ਉਹ ਹੋ ਸਕਦਾ ਵੀ ਉਧਰ ਰਾਵਟ ਢਿੱਲੀ ਤੇ ਲੀਕ ਹੋਈ ਜਾਂਦਾ।
ਬੰਦ ਹੋਣ ਉੱਧਰ ਲਿਆ ਹੋਇਆ, ਉਹ ਮੋਟਰ ਚੱਲਦੀ ਹੋਵੇ, ਆਹੋ, ਉਹਦਾ ਪਾਣੀ ਕਿਤੇ ਥੋੜਾ ਹੈ।
ਉਹ ਐਂ ਤਾਂ ਤੁਪਕਾ ਖੰਡ ਤਾਂ ਨਿਕਲਣਾ ਹੀ ਆ। ਅਸੀਂ ਕਿਹੜਾ ਦੇਖਿਆ ਵੀ ਕਿੰਨਾ ਕੁ ਨਿਕਲਦਾ, ਹੁਣ ਤੂੰ ਪੱਟ ਕੇ ਬੈਠੇ ਆ ਤਾਂ।
ਉਹੀ ਹੁਣ ਲਾਈਟ ਆਏ ਤੇ ਪਤਾ ਲੱਗਣਾ।
ਲਾਈਟ ਨਹੀਂ ਜਾ ਫਿਰ।
ਮੈਨੂੰ ਲੱਗਦੀ ਲਾਈਟ ਤੇ ਪਹਿਲਾਂ ਰੱਬ ਨੇ ਉਹ ਕਰ ਦੇਣਾ, ਭਰ ਦੇਣਾ ਟੋਆ ਪਾਣੀ ਨਾਲ।
ਰੱਬ ਵੀ ਉਮੀਦ ਹੋਈ ਵੀ ਆ। ਝੱਲੀਆਂ ਜਾ ਕੇ ਦੇਖ ਲੈ, ਨਹੀਂ ਜਨਰੇਟਰ ਲਾ ਦੇ, ਕੋਈ ਲੰਘਿਆ ਜਾਂਦਾ ਹੈਗਾ, ਲਾਈਂ 1 ਮਿੰਟ।
ਸ਼ਾਇਦ ਆਏ ਜਾਵੇ, 5-4 ਮਿੰਟ ਛੱਡੇ ਰਵੇ ਯਾਰ।
ਨਾ ਛੱਡ ਵੀ ਸਕਦੇ ਆ, ਇਹ ਤਾਂ ਕੋਈ ਬੜੀ ਗੱਲ ਨਹੀਂ।
ਪਰ ਬਾਕੀ ਤਾਂ ਹੁਣ ਬਾਅਦ ਚ ਦੇਖੂੰਗਾ।
ਆਹ ਵਿੱਚ ਤੇ ਵੀ ਨਹੀਂ ਨਿਕਲਦਾ ਉੱਪਰ ਨੂੰ ਘੁੱਗੂ ਜਿਹਾ, ਨਹੀਂ ਮੈਂ ਉੱਤੇ ਤੇ ਵੱਢ ਕੇ ਸਾਗਟ ਪਾ ਕੇ ਥੋੜਾ ਜਿਹਾ ਉੱਚਾ ਕਰ ਦੇਣਾ ਤਾ ਉਹ।
ਇਹ ਸੀਮਿੰਟ ਪਾਇਆ ਵਾ।
ਵੀ ਬਹੁਤ ਪਾਈ ਹੋਈ ਹੈ, ਹਿੱਲਣੇ ਵਾਲਾ ਤਾਂ ਕੰਮੇ ਨਹੀਂ ਉਹਦਾ। ਇੰਨੀ ਪਾਈ ਹੋਈ ਹੱਦ ਦੇ ਵੱਧ।
ਪੱਟ ਵੀ ਨਹੀਂ ਹੋਣੀ,
ਪੱਟ ਵੀ ਨਹੀਂ ਹੋਣੀ, ਇੰਨੀ ਤੇਜ਼ ਪਾਈ।
ਥੱਲੇ।
ਹੋਰ ਜੋੜ ਪਰ ਪੈਪ ਫਸਾ ਕੇ ਵਿੱਚ।
ਹਾਂ।
ਇੰਨੀ ਪਾਈ ਹੋਈ, ਮੈਂ ਕਹਿੰਦਾ ਸਾਲੀ ਹਿੱਲਣੀ ਨਹੀਂ ਹੈਗੀ।
ਫਿਰ ਉਹ ਨਹੀਂ ਲੀਕ ਹੈਗਾ ਯਾਰ।
ਚੱਕ ਕੇ ਵੀ ਦੇਖ ਲੈ, ਚੱਕੇ ਨਹੀਂ ਹੁੰਦੀ ਉਹ।
ਫੇਰ ਲੀਕ ਨਹੀਂ ਹੈਗਾ, ਤੈਨੂੰ ਉਹੀ ਵਹਿਮ ਆ।
ਹੁਣ ਮੋਟਰ ਚਲਾਏ ਤੇ ਪਤਾ ਲੱਗਣਾ।
ਮੋਟਰ ਚਲਾਏ ਤੇ ਪਤਾ ਲੱਗੂ। ਕਿਤੇ ਉੱਪਰ ਰਬੜੇ ਨਾ ਲੀਕ ਹੋਵੇ ਮਿੱਠੂ ਦੇ ਗਾਣੇ।
ਉਹੀ ਗੱਲ ਆ, ਹਾਂ।
ਉਹੀ
ਰਬੜ ਲੀਕ ਹੋਣੀ ਮੈਨੂੰ ਲੱਗਦਾ।
ਦੇਖਦੇ ਹੁਣ, ਤਾਂ ਹੀ ਰੁਕ ਗਏ, ਨਹੀਂ ਤਾਂ ਮੈਂ ਕਰਤਾ ਹੁਣ ਕੱਦਾ ਕਲਿਆਣ ਜਾਈਦਾ।
ਚੱਲ ਕੋਈ ਨਹੀਂ, ਦੇਖਦੀ। ਭਲਵਾਨ ਦਾ ਸਮਾਨ ਲਿਆਈ ਬੈਠਾ ਸਾਰਾ। ਆ ਦੇਖ ਬਜਰੀ।
ਮੈਂ ਤਾਂ ਹੁਣ ਚੱਕ ਕੇ ਜਦੇ ਪਾ ਦੇਣਾ, ਮੈਂ ਕਹਿੰਦਾ ਵੱਢ ਕੇ ਨਵਾਂ ਪਾ ਦੇ।
ਮੈਂ ਤਾਂ ਲਿਆਉਣਾ ਹੈ, ਬਾਕੀ ਤਾਂ ਲਿਆਇਆ ਹੋਇਆ ਸਾਰਾ ਕੁਝ, ਟਿਊਬ ਟਾਪ ਸਭ ਕੁਝ, ਆਰੀਆਂ ਊਰੀਆਂ।
ਹਾਂ, ਚੱਲ ਕੋਈ ਨਹੀਂ, ਦੇਖ ਲੈ ਇਹਨੇ।
12 ਵਜੇ ਤੱਕ ਦੇਖਣਾ ਪੈਣਾ ਹੁਣ।
12 ਵਜੇ ਲਾਈਟ ਨੇ 12 ਵਜੇ ਆਉਣਾ। ਪਹਿਲਾਂ ਵੀ ਆ ਸਕਦੀ ਹੈ, ਕੋਈ ਪਤਾ ਨਹੀਂ ਆਏ ਤਾਂ।
ਆਟੋਮੈਟਿਕ ਲਾਇਆ, ਉਰੇ ਦਿਖੇ ਜਾਣੀ ਚੱਲਦੀ।
ਆਹੋ, ਚੱਲ ਐਂ ਕਰ।
ਜੇ 2 ਮਿੰਟ ਵੀ ਪਤਾ ਤਾਂ ਲੱਗ ਜੂਗਾ।
ਹਾਂ, ਹਾਂ। ਹਾਂ, ਇਹਨਾਂ ਉਹਦਾ ਨੱਕਾ ਖੁੱਲਾ ਹੋਵੇ ਕੋਈ। ਕਿਤੇ ਹੋਰ ਪੰਗਾ ਖੜਾ ਹੋ ਜਾਵੇ।
ਫਿਰ ਸਾਰਾ ਬਦਲ ਹੋ ਜੂਗਾ।
ਕਿਤੇ ਸਮਾਨ ਉਧਰ ਨੂੰ ਜਾਣਾ ਪਵੇ ਫੇਰ ਚੱਕ ਕੇ ਉਰੇ ਤੇ।
ਉਹ ਕੰਮ ਆ ਜਿਹੜਾ ਚੂਹੇ ਨੇ ਉੱਥੇ ਖੱਡ ਜੀ ਕੱਢੀ ਹੋਈ ਸੀ, ਬੜਾ ਲੀਕ ਕਰਦਾ ਮਾੜਾ ਮਾੜਾ।
ਚੱਲ ਇੰਨੇ ਕੁ ਦਾ ਤਾਂ ਕੋਈ ਗੱਲ ਨਹੀਂ।
ਮਾੜੇ ਮੋਟੇ ਦਾ ਕੁਛ ਨਹੀਂ ਪਤਾ ਸੀ, ਪਾ ਦੇਣੀ ਉੱਥੇ, ਉੱਥੇ ਬਜਰੀ ਜੀ ਪਾ ਕੇ ਇੱਥੇ ਭਰ ਦੇਣਾ ਸੀ। ਨਹੀਂ ਤਾਂ ਫਿਰ ਮੇਰੀ ਸਲਾਹ ਸੀ ਉਹ ਸਾਗਟ ਵੱਢ ਕੇ ਉੱਥੇ ਤੇ ਉਹ ਕੱਢ ਦੇਣਾ ਵਿੱਚ ਤੇ ਉਹਦੇ ਮਤਲਬ ਚੜਾ ਦੇਣਾ, ਇੰਨਾ ਗਾਹਾਂ ਤੇ ਵੱਢ ਦੂੰਗੇ ਹੋਰ।
ਨਾ, ਨਾ, ਕੋਈ ਨਹੀਂ। ਉਹ ਤਾਂ ਦੇਖ ਲਈ, ਪਹਿਲਾਂ ਦੇਖ ਤਾਂ ਲੈ, ਇੰਨੀ ਬਜਰੀ ਵੀ ਕੱਢਣੀ ਆ ਬਾਹਰ।
ਤੂੰ ਤੇ
ਵੱਢਤੇ ਕੱਖ।
ਸਾਰੇ ਵੱਢ ਹੋਣੇ ਤਾਂ ਲੱਗਣਾ ਕੁਛ।
ਹਾਂ। ਵੱਢਿਆ ਹੈ ਕਿ ਨਹੀਂ?
ਹਾਂਜੀ, ਵੱਢਤੇ ਸਾਰੇ।
ਸਾਰੇ ਕਿਤੇ ਇੱਕ ਥੱਬਾ ਵੱਢਿਆ।
ਵੀਰੇ।
ਨਹੀਂ, ਵੱਢਤੇ ਯਾਰ।
ਕੱਛਾ ਹੀ ਮੇਰਾ ਬਹੁਤ ਮਹਿੰਗਾ, ਕਹਿੰਦਾ 3000 ਦਾ।
ਲੈ, ਮਖੌਲਾਂ ਕਰਦਾ ਮੁੰਡੇ ਨੂੰ, ਦੇਖ ਲੈ।
ਸੱਚੀ ਗੱਲ ਆ। ਮਾ ਭਾਈ ਮੇਰੀ ਪਨਾਈ ਜੀ ਆ 10 11
ਕਿਹਾ ਰੈਸਲਿੰਗ ਵਾਲੀ ਝੱਗੀ 11,000 ਦੀ। ਨਹੀਂ ਕਹਿੰਦਾ।
ਉਹ ਆਉਂਦਾ ਬੰਦਾ ਇੱਕ ਦਿਨ ਦੇਖਦਾ।
ਅਜੇ ਦੇਖਦਾ ਖੜਾ ਉਹ।
ਇਹਦੇ ਬੰਦੇ ਨੂੰ ਉਡੀਕਦਾ ਉਹਦੇ ਕੱਖ ਵੱਢਣੇ ਵਾਲੇ ਨੂੰ।
ਕੱਖ ਵੱਢਤੇ ਬੰਦੇ ਨੇ।
ਤੇ ਕੱਦਾ ਤੈਨੂੰ ਪਹਿਲਾਂ
ਡੈਡੀ ਵੱਢ ਗਿਆ।
ਤੇਰੇ ਨਾਲੋਂ ਪਹਿਲਾਂ ਤਾਂ ਲੱਗਿਆ ਵਾ ਕੱਖ ਵੱਢਣ ਉੱਥੇ ਉਹ।
ਵੱਢਣ ਲੱਗਾ ਕੱਦਾ।
ਚਾਚਾ ਵੱਢ ਲੂ ਕੱਖ ਉਰੇ।
ਵੱਢਦਾ ਤਾਂ ਮਗਾ ਜਦ ਪਹਿਲਾਂ। ਅਸੀਂ ਵੱਢਦੇ ਤੇ।
ਚੱਲ ਠੀਕ ਆ। ਲਓ ਵੀ ਜਗਦੀਪ ਵੀ ਪਹੁੰਚ ਗਿਆ। ਕਿੱਦਾਂ ਫਿਰ? ਵਧੀਆ। ਬਾਪੂ ਬੈਠੇ। ਪਾਈਪ ਲਾਈਨ ਨੇ ਦੁਖੀ ਕਰੇ ਪਏ ਮਾਲ ਵਾਲੇ, ਦੇਖ ਲੈ।
ਸਾਰਿਆਂ ਦਾ ਆਹੀ ਡੰਡੀ ਰੋਣਾ ਹੈ।
ਹੋਰ ਯਾਰ, ਆਹ ਦੁਬਾਰਾ।
ਇਹ ਤਾਂ ਕੀ ਨਾ ਰੂਟਾਵੇਟਰ ਨਾਲ ਹੋ ਗਈ?
ਰੂਟਾਵੇਟਰ ਨਾਲ ਹੋ ਗਿਆ।
ਹੋ ਗਿਆ। ਦੇਖ ਰਹੇ ਹੋ।
ਜੇ ਕਿਤੇ ਤੇਰੇ ਵਾਲੀ ਪਾਈਪ ਲਾਈਨ ਦੱਬੀ ਵੀ ਹੁੰਦੀ, ਵਧੀਆ ਰਹਿਣਾ ਤਾਂ।
ਜਦ ਹੈ ਨਹੀਂ ਤੀ ਹੁਣ ਜਿਹੜਾ।
ਜਾਂ ਇਹ ਤਾਂ ਹੈ ਨਹੀਂ ਤੀ, ਹੁਣ ਤਾਂ ਆ ਗਈ। ਆਪਾਂ ਨੇ ਜਦ ਉਧਰ ਵੀ ਦੂਏ ਦਬਾਏ ਨਹੀਂ, ਦੂਏ ਦਬਾਉਣੇ ਤੇ ਜਦ ਜਾਂ ਹੈ ਨਹੀਂ ਤੀ।
ਤੈਨੂੰ ਕਹੀ ਤਾਂ ਗਿਆ ਵੀ।
ਜਦ ਹੈ ਨਹੀਂ ਤੀ।
ਉਹ ਤੇ ਅਗਲੇ ਸਾਲ
ਅਗਲੇ ਸਾਲ ਆਈ ਆ, ਪਰ ਉਹ ਸਾਲ ਨਹੀਂ ਤੀ ਨਾ ਹੈਗੀ।
ਤੈਨੂੰ ਕਹੀ ਵੀ ਗਿਆ ਵੀ ਉਹ ਦਬਾਉਂਗੇ ਆਪਾਂ।
ਜਦ ਹੈ ਹੀ ਨਹੀਂ ਤੀ।
ਕਹਿੰਦਾ ਛੱਡ ਪਰੇ, ਕਹਿੰਦਾ ਰਿਸਕ ਜਿਹਾ, ਕਹਿੰਦਾ ਰਹਿਣ ਦੇ, ਵਰਤੇ ਹੋਏ ਨਹੀਂ।
ਜਦ ਹੈ ਹੀ ਨਹੀਂ ਤੀ ਲਾਈਨ ਉਹ। ਫੇਰ ਕੋਰ ਵੀ ਤਾਂ ਤੇਰੇ ਚੱਲਣੀ ਨਹੀਂ ਤੀ ਉਰੇ। ਤੇਰੇ ਪਾਣੀ ਦਾ ਹੋਰ ਲੋਡ ਪੈ ਜਾਣਾ ਤਾ ਪਿੱਛੇ, ਗਾਂ ਜਾਂ ਛੋਟਾ ਹੋ ਜਾਣਾ ਤਾ।
ਕਰਨਾ ਪੈਣਾ।
ਹਾਂ।
ਮੈਂ ਤਾਂ ਹੁਣ ਵੀ ਭੰਨ ਦੇਣਾ ਉਹ, ਦੇਖਦੇ ਆ।
ਤੇਰੇ ਹੋਰ ਜ਼ਿਆਦਾ ਲੋਡ ਹੋ ਜਾਣਾ ਤਾ।
ਐ ਹਿਲਦੇ ਵੀ ਨਹੀਂ ਪੈਪ, ਸਾਲ ਵੀ ਕਿੰਨੇ ਹੋ ਗਏ।
ਇਹਨੂੰ ਤਾਂ ਬਹੁਤ ਦੇਰ ਹੋ ਗਈ, 2005-6 ਦੇ ਮਲਾਦੀ। ਆਪਣੇ ਵਾਲੇ ਆ। ਇਹ ਤਾਂ ਬਾਅਦ ਚ ਦੱਬ ਹੋਏ ਆ ਉਧਰਲੇ।
ਹਾਂ, ਇੰਨੇ ਕੁ 20 ਸਾਲ ਹੋ ਗਏ।
ਉਹਨਾਂ ਨੂੰ ਤਾਂ 20 ਸਾਲ ਹੋ ਗਏ, ਇਹਨੂੰ ਵੀ ਤਕਰੀਬਨ ਹੋਏ ਗਏ 15 ਸਾਲ ਤਾਂ।
ਉਹਨੂੰ ਕਿੰਨੇ ਹੋ ਗਏ?
ਉਹਨੂੰ ਤਾਂ 50-60 ਸਾਲ ਹੋ ਗਏ।
ਪਿੰਡ ਬੈਠਾ ਉੱਪਰ। 71 ਦੇ ਦੱਬੇ ਹੋਏ ਆ ਸਾਡੇ ਵਾਲੇ।
ਇਹ 55 ਸਾਲ ਹੋ ਚੱਲੇ।
71 ਦੇ ਨਹੀਂ ਦੱਬੇ।
71 ਦੇ ਆ।
ਦੋ ਲਾਈਨਾਂ ਇਹਨਾਂ ਦੇ।
71 ਦੇ ਨਹੀਂ, ਮੈਨੂੰ ਪਤਾ, ਜਿਹੜੇ ਉਹ ਪਿੰਡ ਤੇ ਆਉਂਦੀ ਆ ਉਹ।
ਹਾਂ।
ਘਰਾਂ ਮੋਟਰ ਤੇ ਆਉਂਦੀ ਜਿਹੜੀ।
ਆਹੋ, ਉਹ ਅਰੇ 6-7 ਸਾਲ ਦਾ ਤਾਂ ਮੈਂ ਜਦ ਦੱਬੇ ਆ ਉਹ।
ਇਹ 77 ਦਾ।
ਮੇਰਾ 65, 70 ਦਾ ਤਾਂ ਮੇਰਾ ਜਨਮ ਦਿਨ ਹੈ। ਇੱਕ ਘੱਟ 70 ਦਾ।
ਯਾਰ, 72 ਚ ਮੋਟਰਾਂ ਲੱਗੀਆਂ ਇਹ, 72 ਜੱਦੀ ਪਾਈਪਲਾਈਨ ਦੱਬੀ ਵੀ ਆ ਉਹ।
ਉੱਥੇ ਤੇ ਖਾਲ ਆਉਂਦੀ।
ਖਾਲ ਥੋੜੋ ਆਉਂਦੀ ਸੀ।
70 ਦਾ ਜਨਮ ਆ ਤੇਰਾ।
ਆਹੋ, ਫਿਰ ਨਹੀਂ, ਇਹ
ਬਸ 2-3 ਕੁ ਸਾਲ ਦਾ ਵਾ। ਗਿਰਿਆ ਤਾਂ ਨਹੀਂ ਹੌਦੀ ਜੀ।
ਉਹ ਦੋ ਲਾਈਨਾਂ ਇਹਨਾਂ ਦੇ ਉੱਥੇ, ਪਹਿਲੀ ਚੱਲੀ ਨਹੀਂ ਸੀ, ਫੇਰ ਦੁਬਾਰਾ ਦੱਬੀ, 5-4 ਸਾਲ ਤਾਂ ਉਹੀ ਲੰਘ ਜਾਂਦੇ ਆ।
ਬਾੜੇ ਵਿੱਚ ਦੀ ਪਹਿਲਾਂ।
ਹਾਂ, ਹਾਂ। ਤੇ ਉਹ ਬਾੜੇ ਚੋਂ ਪਾਣੀ ਦੇਖ ਲੈ ਕਿੱਕਣਾ ਆਉਂਦਾ ਤਾ ਉਰੇ।
ਜਿੱਥੇ ਘਰ ਆ, ਉੱਥੇ ਮੋਟਰ ਹੀ ਸੀ।
ਹਾਂ।
ਹਾਂ।
72 ਮਾ ਲਾਈਟ ਆਈ ਆ।
ਮੈਂ 71 72 ਦੇ ਹੀ ਦੱਬ ਹੋਏ ਵੇ ਆ।
72 ਮਾ ਦੱਬੇ।
ਜੱਦੇ ਹੀ ਦੱਬੇ ਵੇ ਆ।
72 ਦੇ ਬਾਅਦ ਉਹ
ਜਾਣੀ 75 76 ਵੀ ਦੱਬੇ।
ਸੀਮੈਂਟ ਵਾਲੇ ਆ।
ਸੀਮੈਂਟ ਵਾਲੇ ਆ।
75 76 ਵੀ ਦੱਬੇ ਹੋਣਗੇ ਘੱਟ ਤੇ ਘੱਟ।
ਦੇਖ ਲੈ।
ਪੁਰਾਣੇ ਕੰਮ ਕਰੇ ਵੇ ਹਿਲਦੇ ਕਿਤੇ।
ਪਹਿਲਾਂ ਹੋਰ ਦੱਬੀ ਤੀ ਇੱਕ ਲਾਈਨ।
ਉਹ ਚੱਲੀ ਨਹੀਂ।
ਉਹ ਚੱਲੀ ਨਹੀਂ, ਫਿਰ ਦੁਬਾਰਾ ਦੱਬਣੀ ਪਈ ਉਹਨਾਂ
ਇਹ ਮੈਨੂੰ ਅੱਜ ਪਤਾ ਲੱਗਿਆ ਥਾ ਉੱਥੇ।
ਕਿਆ?
ਵੀ ਆ ਇੱਕ ਲਾਈਨ ਪਹਿਲਾਂ ਵੀ।
ਤੈਨੂੰ ਪਤਾ ਹੀ ਨਹੀਂ ਹੈਗਾ?
ਮੈਨੂੰ ਨਹੀਂ ਪਤਾ। ਸੱਚੀ ਗੱਲ ਆ।
ਹੇਠਾਂ ਦੱਬੀ ਹੋਈ ਆ, ਉਹ ਚੱਲੀ ਨਹੀਂ, ਫਿਰ ਕੇਸ ਕਰਿਆ।
ਖਰਾਬ ਹੋ ਗਈ ਸੀ, ਮਾੜੇ ਦੱਬ ਗਏ।
ਇਹ ਤਾਂ ਸੀਮੈਂਟ ਹੋ ਗਈ।
ਹਾਂ।
ਫੇਰ ਕੇਸ ਕਰਿਆ, ਫੇਰ ਕੇਸ ਕਰਿਆ, ਫਿਰ ਦੁਬਾਰਾ।
ਪਾਣੀ ਓ ਚੱਲਣਾ ਵਾ।
ਚੱਲੀ ਉਹ ਨਹੀਂ ਲਾਈਨ ਉਹ।
ਉਹਨਾਂ ਨੇ ਚਲਾ ਕੇ ਦੇਣੀ ਸੀ।
ਲੀਕ ਹੋਈ ਗਈ ਹੋਣੀ ਜਦ ਫਿਰ ਬੁੜੇ ਪੁਰਾਣੇ ਕਿਤੇ ਛੱਡਦੇ ਆ।
ਦੱਬਦੇ ਨੇ ਕਿ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ।
ਹਾਂ।
ਜਾਂ ਤਾਂ ਨਾਲੇ ਨਵਾਂ ਨਵਾਂ ਕੰਮ ਤਾਂ।
ਜਾਂ ਕਿਹੜੇ ਕਦੇ ਸ਼ੁਰੂ ਹੋਇਆ ਤਾਂ ਇੰਨਾ।
ਸ਼ੁਰੂ ਹੋਇਆ ਤਾਂ।
ਹਾਂ।
ਹਰ ਸਕੀਮ ਤਾਂ ਲੋਕਾਂ ਨੇ ਜਦੇ ਕੱਢ ਲਈ ਤੀ ਨਾ, ਪਾਈਪਲਾਈਨਾਂ ਵਾਲੀ।
ਐਂ ਤਾਂ ਪੁਰਾਣੇ ਦੱਬੇ ਵੀ ਆ ਜਿਹੜੇ ਤੇਰੇ ਉਹਨੂੰ ਦੱਬੇ ਵੇ ਤੇ ਨਹਿਰ ਨੂੰ।
ਟਿਊਬਲਾਂ ਟਾਬਲਾਂ ਵਾਲੇ।
ਟਿਊਬਲਾਂ ਵਾਲੇ।
ਟਾਈਮ ਲੱਗਦਾ ਤਾਂ ਲਾਈਨ ਦੱਬਣੇ ਨੂੰ। ਇਹਨਾਂ ਨੂੰ ਤਾਂ ਘੰਟੇ ਵਿੱਚ ਕਿੱਲੇ।
ਲੈ, ਇੱਕ ਦਿਹਾੜੀ ਵਿੱਚ ਸਾਰਾ ਪਾ ਕੇ ਚਲੇ ਜਾਂਦੇ।
ਚਾਲੂ ਕਰਕੇ ਜਾਂਦੇ ਆ।
5, 7, 10 ਕਿੱਲੇ ਦੀ ਲਾਈਨ ਸ਼ਾਮ ਨੂੰ ਚਾਲੂ ਕਰ ਜਾਂਦੇ ਆ।
ਮਿੱਟੀ ਬਾਅਦ ਚ ਪੈਂਦੀ, ਪਹਿਲਾਂ ਚਾਲੂ ਹੋ ਜਾਂਦੇ ਆ। ਨਹੀਂ, ਹਾਂ।
ਆਪਣੇ ਵੀ ਤਾਂ ਕਹੀ ਗਏ ਆਹ।
ਕਹੀ ਨਾਲ ਬਹੁਤ ਦਿਨ ਲੱਗੇ ਰਹੇ ਤੇ ਮੈਂ ਕਹਿੰਦਾ।
ਬਹੁਤ ਦਿਨ।
ਉਹ ਮੁੰਦੋਂ ਦੇ ਤੇ।
ਕਹੀ ਆ ਦੱਬ ਕੇ ਗਏ ਆ 2006-7 ਚ, 5-6 ਚ ਦੇਖ ਲਾ। ਹਾਂ, ਹਾਂ।
ਪਰ ਮੈਂ ਉਹ ਮੌਜ ਸਾਲੀ ਪਾਈਪਲਾਈਨ ਦੀ ਉਹ ਆ।
ਤੁਹਾਡੇ ਵਾਲੀ ਤਾਂ ਇਹਨਾਂ ਨਾਲੋਂ ਵੀ ਲਾਈਨ ਲੰਬੀ ਤੁਹਾਡੇ ਨਾਲੋਂ।
ਇਹਨਾਂ ਦੀ ਤਾਂ ਬਹੁਤ ਲੰਬੀ। ਹੁਣ ਇਹਦੇ ਆਹ ਇੰਨੀ ਕੁ ਖਾਲ ਹੁੰਦੀ ਸੀ ਇਹਦੇ ਜਗਦੀਪ ਦੇ 1 ਕਿੱਲੇ ਦੀ, ਇਹਦੀ ਬੱਸ ਹੋਈ ਰਹਿੰਦੀ ਸੀ। ਆ ਜਦ 10,000 ਲੱਗਿਆ ਆਪਣਾ।
ਹਾਂ, ਇੰਨਾ ਇੰਨਾ।
10,000 ਚ ਇੱਥੇ ਪਜਾਈ ਆਪਾਂ ਨੇ, ਦੇਖ ਲੈ, ਜਦ ਤੇ ਬਾਅਦ ਇਹਨੂੰ ਨਜ਼ਾਰਾ ਹੁਣ।
12 ਕੁ ਹਜ਼ਾਰ ਲੱਗਿਆ ਯਾਰ।
ਹਾਂ, ਚੱਲ ਲਿਖਿਆ ਪਾਉਣਾ ਕਾਪੀ ਪਰ ਤਾਂ।
ਕੈ ਇੰਚੀ ਹੈ?
8।
8। ਉਹ ਉੱਥੇ ਤੇ ਫਿਰ ਪਿੱਛੇ ਵੀ ਅੱਠੇ ਆਉਂਦੇ।
ਪਿੱਛੇ ਅੱਠੇ ਆਉਂਦੀ ਹੈ ਨਾ ਫਿਰ।
ਗਾਹਾਂ ਵੀ ਅੱਠੇ ਜੁਆਇੰਟ ਕਰਾਇਆ ਤਾ।
ਕਾਲੇ ਪੈਪ ਹੋਣੇ ਆ।
ਨਾ ਨਾ, ਚਿੱਟੇ ਮੇਰੇ ਵਾਲੇ ਨਾਲ ਦੇ ਇਕੱਠੇ ਦੱਬੇ ਆ।
ਉਧਰ ਆ
ਉਹਨਾਂ ਦੇ ਕਾਹਦੇ ਲੀਕ ਹੋਈ ਜਾਂਦੇ ਉੱਧਰ?
ਯਾਰ ਅਸੀਂ, ਇਹ ਤਾਂ ਤੇਰੇ 'ਤੇ ਡਿਪੈਂਡ ਆ, ਮਾਲ ਕਿਹੋ ਜਿਹਾ ਲੈਣਾ ਤੈਂ।
ਨਹੀਂ, ਮਾਲ ਤਾਂ
ਹੁਣ ਆਪਾਂ ਨੇ ਯਾਰ ਇਹ ਤੇ ਜ਼ਿੰਮੇਵਾਰੀ ਲੱਤਾ ਕੋਰ ਤਾਂ, ਅਸੀਂ ਕਿਹੜੇ ਪੈਸੇ ਦਿੱਤੇ, ਪੁੱਛ ਲੈ ਇਹਨੂੰ।
ਮਨਸੂਬੇ ਵਾਲੇ, ਸੱਚੀ ਗੱਲ ਆ।
ਪੈਸੇ ਦਿੱਤੇ ਹੀ ਨਹੀਂ।
ਪੈਸੇ ਵੀ ਬਾਅਦ ਚ ਦਿੱਤੇ ਮੰਮੇ ਨੇ।
6 ਮਹੀਨੇ ਬਾਅਦ ਪੈਸੇ ਦਿੱਤੇ ਅਸੀਂ। ਉਹ ਕਹਿੰਦਾ ਤੁਸੀਂ ਚਲਾਓ, ਪੈਸੇ ਨਾ ਦਿਓ, ਕਹਿੰਦਾ ਜੇ ਕੋਈ ਤੁਹਾਨੂੰ ਦਿੱਕਤ ਆ ਗਈ, ਮਤਲਬ ਹੀ ਨਹੀਂ ਹੈਗਾ ਵੀ ਲੀਕਿੰਗ ਆ ਗਈ ਹੋਊਗੀ, ਉੱਕਣੇ ਹੀ ਚੱਲਦੇ ਆ।
ਜਾਂ ਗੱਡੀ ਉਹਨੇ ਸਿੱਧੀ ਓ ਮੰਗਾਈ।
ਗੱਡੀ ਸਿੱਧੀ ਮੰਗਾ ਕੇ ਸਾਨੂੰ ਦੇਤੀ ਉਹਨੇ, ਕਹਿੰਦਾ ਤੁਸੀਂ ਪੈਸੇ ਨਾ ਦਿਓ, ਕਹਿੰਦਾ ਇਹ ਤਾਂ ਸਾਡੇ ਹੱਥ ਆ, ਮੋਹਰ ਵੀ ਲਵਾਉਣੀ ਸਾਡੇ ਹੱਥ ਆ, ਦੱਸੋ ਕਹਿੰਦਾ ਕਿਹੜੀ ਮੋਹਰ ਲਾਉਣੀ ਆ।
ਹਾਂ।
ਉਹੀ ਲਾ ਕੇ ਆਉਂਗੀ ਮਾਲ ਪਰ, ਇੰਡੀਆ ਇਹ ਕਹਿੰਦਾ, ਪਰ ਕਹਿੰਦਾ ਕੁਆਲਿਟੀ ਅਸੀਂ ਦੇਣੀ ਆ ਬੰਦੇ ਨੂੰ।
ਨਹੀਂ, ਚੀਜ਼ ਵਧੀਆ ਐ, ਐਸੀ ਗੱਲ ਨਹੀਂ, ਹੁਣ ਆਹ ਸਾਕਟ ਲੈ।
ਉਹ ਟਿਕਣ ਦੀ ਯਾਰ, ਹੁਣ ਇਹਦਾ ਉਹ ਫਿਰੋਜ਼ਪੁਰ ਆੜ੍ਹਤੀ ਆ, ਉਹਨਾਂ ਦੀ ਜ਼ਮੀਨ ਆ ਲੱਖੇ ਵਾਲ ਦਰਿਆ ਕੋਲ ਨੂੰ ਪੈਂਦੀ। ਉਹਨਾਂ ਨੇ ਸਾਰੀ ਉਹ ਸੀਮੈਂਟ ਲਾਈਨ ਉਹਨਾਂ ਦੀ ਚੱਲੀ ਹੋਣੀ ਹੈਗੀ, ਸਾਰੀ ਉਹ ਪੱਟ ਕੇ ਰੱਖੀ ਬਾਹਰ।
ਅੱਛਾ।
80-85 ਕਿੱਲਿਆਂ ਦੀ ਲਾਈਨ ਤੀ।
ਅੱਛਾ।
ਉਹ 2 ਸਾਲ ਪਹਿਲਾਂ ਦੀ ਗੱਲ ਆ ਜੀ, ਉਹਨੇ ਮੈਨੂੰ ਦੱਸੀ। ਸਾਰੀ ਉਹ ਲਾਈਨ ਬਾਹਰ ਰੱਖੀ ਆ ਕੱਢ ਕੇ, ਨਵੀਂ ਪਲਾਸਟਿਕ ਦੀ ਪਾਉਣ ਲੱਗੇ, ਚੱਲੀ ਉਹ ਨਹੀਂ।
ਹੋ ਜਾਂਦਾ।
ਬੰਦੇ ਵੀ ਤਜਰਬੇ ਕਰਦੇ।
ਹਾਂ, ਦੱਬਣੇ ਵਾਲੇ। ਹੁਣ ਜੇ ਬੰਦੇ ਦੱਬਣੇ ਵਾਲੇ ਉੱਚੀ ਨੀਵੀਂ ਕਰਕੇ ਦੱਬੀ ਗਏ ਪਜਾਉਣੀ ਨੂੰ, ਉਹਦਾ ਬਹੁਤ ਫਰਕ ਆ।
ਜਿਹੜੇ ਸਾਕਟ ਜਾਂ ਹਿੱਲ ਕੇ ਉੱਥੇ ਹੀ ਖੁੱਲ ਜਾਣਾ ਉਹਨੇ।
ਬਹੁਤ ਗੌਰ ਕਾ ਦੱਬ ਹੁੰਦੀ ਆ। ਮੀਂਹ ਆਊਗਾ ਅੱਜ।
ਜਿਹੜੀ ਲਾਈਨ ਤੰਗ ਕਰਦੀ ਆ।
ਬਹੁਤ। ਦਕੰਮਣ ਕਾ ਬੰਦਾ ਬਹੁਤ ਦੁਖੀ ਹੁੰਦਾ ਯਾਰ।
ਉਹ ਸਾਡੇ ਉੱਥੇ ਚੂਹੇ ਨੇ ਵੱਢੀ ਹੋਈ ਸੀ, ਚੂਹੇ ਨੇ ਥੱਲੇ ਪੈਪ।
ਜਾਂ ਉੱਚੇ ਆ ਫਿਰ ਬਾਈ ਪੈਪ ਤੇ।
ਨਹੀਂ ਹੈ।
ਹੈ ਉੱਚੇ ਹੀ ਤੇ।
ਖੇਤ ਨੀਵਾਂ।
ਗਾਹਾਂ ਖੇਤ ਨੀਵਾਂ ਆ ਗਿਆ ਤਾਂ।
ਅੱਛਾ, ਐਂ ਟਿੱਪ।
ਉਹ ਦੁਖੀ ਹੋਵਾ ਦੇਖ ਲੈ, ਕੱਲ ਦੇ ਦੁਖੀ ਹੋਏ ਪਏ ਆ ਇੰਨੇ ਕੁ ਪਿੱਛੇ।
ਨਹੀਂ ਆ, ਹੁਣ ਇਹਨੂੰ ਇੱਕ ਨਹੀਂ ਪੱਕਾ ਹੀ ਬੰਦ ਕਰ ਦਿੰਦਾ, ਉਹ ਹੈਗਾ ਤਾਂ ਪੰਮੇ ਨੇ ਵੀ ਤਾਂ ਜੀਰੀ ਲਾਉਣੀ ਉੱਧਰ ਨੂੰ, ਉਹ ਮੇਰੇ ਵਾਲੇ ਤੇ ਭਰ ਲੈਂਦਾ।
ਹੁੰਦਾ ਨਾ ਫਿਰ ਇੱਥੇ ਲਾਈਨ ਕਰੇ ਖਾਲ ਬਣਾ ਕੇ।
ਉਹ ਫਿਰ ਮੇਰੇ ਵਾਲੇ ਜਾਂ ਉੱਥੇ ਤੇ ਭਰੀ ਜਾਣਾ ਤਾਂ।
ਜੀਰੀ ਤਾਂ ਭਰੀ ਜਾਣਾ, ਫਿਰ ਬਰਸੀਨ ਬਰਸੂਨ ਨੂੰ ਔਖਾ ਹੋ ਜਾਂਦਾ।
ਫੇਰ ਤਾਂ ਜਾਂ ਸੁੱਕ ਪਕੇ ਜੇ ਤਾਂ ਜਾਂ ਮਰਜ਼ੀ ਠੀਕ ਕਰੀ।
ਹੁਣ ਆਹੋ, ਚੱਲ ਕੋਈ ਨਹੀਂ, ਅੱਜ ਦੇਖਣਾ ਲੋਟ ਆ ਜਾਣਾ।
ਇਹਨੂੰ ਬਈ ਚੱਲੀ ਜਾਣ ਦੇ।
ਗਿੱਲੇ ਦੇ ਕਾਹਨੂੰ ਖੱਜਲ ਹੋਣਾ।
ਇੰਨਾ ਵੀ ਨੀ, ਮਾੜਾ ਮੋਟਾ ਹੀ ਹੈ ਤਾਂ ਜਾਣੀ ਮੈਂ ਪੱਟਦਾ ਮਹਾ।
ਐਂਡ ਕੈਪ ਲਾ ਕੇ ਸਾਨੂੰ ਬੰਦ ਕਰ ਦੇ।
ਕਰ ਦੇਣਾ ਮੈਂ, ਹੁਣ ਲਾਈਟ ਆਏ ਤੇ ਪਤਾ ਲੱਗਣਾ।
ਚੱਲ ਲਾਈਟ ਆਈ ਤੇ ਦੇਖ, ਹੱਲ ਹੋ ਗਿਆ ਤਾਂ ਠੀਕ ਹੈ, ਨਹੀਂ ਫਿਰ ਕੋਈ ਤਾਂ ਹੱਲ ਹੋਊ।
ਆਹ ਸਮਾਨ ਪਿਆ ਸਾਰਾ ਕਰ।
ਹਾਂ, ਨਹੀਂ ਬਜਰੀ ਰਲਾ ਕੇ ਸੁੱਟ ਦੇਣੀ, ਹੋਰ ਕਿਆ।
ਜੇ ਮੀਂਹ ਆ ਗਿਆ ਤਾਂ ਇੱਕ ਹੀ ਸੁੱਟ।
ਹੁਣ ਇਹ ਸੁੱਟ ਦੇ, ਹੁਣ ਨੱਕਾ ਖੋਲ ਦੋ ਮਾੜਾ ਜਿਹਾ ਸਾਈਡ ਤੋਂ।
ਹਾਂ।
ਪਾਣੀ ਰਲ।
ਚੱਲ ਠੀਕ ਆ।
ਹੋਰ ਕੀ ਕੰਮ ਖਤਮ।
ਉਹ ਜੇ ਮੀਂਹ ਆ ਗਿਆ।
ਲੋ ਜੀ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਫਿਰ?
ਵਧੀਆ।
ਹੋਰ ਫਿਰ?
ਵਧੀਆ ਐਨ ਭੈਣ, ਗਰਮੀ ਓ ਬਹੁਤ ਹੈ ਯਾਰ।
ਤੈਨੂੰ ਰੋਜ਼ ਤਾਂ ਮੈਂ ਤੇਰੀਆਂ ਮਿੰਨਤਾਂ ਕਰਦਾ। ਹਾਂ। ਬਈ ਭਾਈ ਤੂੰ ਸਵੇਰੇ 9 ਵਜੇ ਵੱਢ ਲੈ ਚਾਹੇ।
ਸਵੇਰੇ ਟਾਈਮ ਨਾ ਹੋਵੇ ਫਿਰ ਦੱਸ ਕਿਆ। ਹੈਂ?
ਚਾਹੇ 9 ਵਜੇ ਵੱਢ ਲਾ ਸਵੇਰੇ ਨਾ, ਚਾਹੇ 9 ਵਜੇ ਕੱਖ ਵੱਢ ਲਾ।
ਐ ਟਾਈਮ ਦਾ ਐ ਹੁੰਦਾ ਵੀ ਇਹੀ ਬਾਲਟੀ ਪਾਣੀ ਦੀ ਸਿੱਟੀ ਉੱਪਰ ਨੂੰ, ਇਹੀ ਗਰਮੀ ਨਾਲ ਭਿੱਜ ਲਿਆ ਬੰਦਾ।
ਤਾਂ ਹੀ ਮੈਂ ਤੈਨੂੰ ਕਹਿੰਦਾ ਵੀ ਚਾਹੇ ਤੂੰ ਸਵੇਰੇ 9 ਵਜੇ ਵੱਢ ਲਾ, ਉਹ ਵੀ ਚੰਗਾ ਏ।
ਹਾਂ।
ਇਹ ਜੋਨ ਨਾਲੋਂ। ਹੋਰ ਕੋਈ ਚੱਕਰ ਨਹੀਂ ਹੈਗਾ।
ਹੋਰ ਕਿਆ। ਤੇਰਾ ਆਹ ਮੈਂ ਹੁਣ ਆਹ ਦੇਖਦਾ ਕਿਆਰਾ ਸਿਰੇ ਲਾ ਕੇ ਨਾ, ਇਹਨੂੰ ਬੇਲ ਨਹੀਂ ਹੈਗੀ। ਇਹਨੂੰ ਬੇਲ ਆ ਥੋੜੀ ਇੱਕ ਥਾਂ ਆਹ ਚ ਵੱਢੋ ਕਹਿੰਦਾ 2-3 ਦਿਨ ਚ ਇਹ ਲਿਆ ਕਹਾਣੀ।
ਆ ਦਿਖਦੀ ਆ।
ਜਾਂ ਫਿਰ ਕਰਮ ਜੀ ਨੂੰ ਕਹਿੰਦਾ ਵੜ ਵਿੱਚ ਹੀ ਤੇ ਆ ਜਾ, ਜੜਾਂ ਜੀ ਪੱਟ ਦੇ ਜੀ ਸਾਲੀ ਦੀਆਂ।
ਹੈਂ?
ਜੜਾਂ ਜੀ ਪੱਟ ਦੂੰਗੇ।
ਜੜਾਂ ਵਿੱਚੇ ਪਾ ਲਈ ਡੰਗਰਾਂ ਨੂੰ।
ਖਾ ਲੂੰਗੇ।
ਹਾਂ।
ਹਾਂ।
ਇਹ ਕਿਆ ਕਹਿੰਦੀ ਆ?
ਹੁਣ ਕੜਤਨ ਕੁੜਤਨ ਤਾਂ ਨਹੀਂ ਹੋਊਗੀ?
ਨਾ, ਨਾ, ਇੰਨੇ ਕੱਖਾਂ 'ਚ ਕਿਆ ਕਹਿਣੀ, ਕਿਤੇ ਸਾਰੀ ਵੀਰੇ ਵਿਛੀ ਵੀ ਹੈ, ਕਿਤੇ ਕਿਤੇ ਡੱਕਾ ਏ।
ਆਹ ਜਿਹੜੀ ਬਾਹਰ ਬਾਹਰ ਏ। ਉਹ ਵੀ ਆ ਸਾਈਡਾਂ ਤੇ ਚਲੀ ਗਈ, ਵਿੱਚ ਤਾਂ ਜੰਮੀ ਹੋਣੀ ਸੀ। ਹੈਂ? ਆ ਮੀਂਹ ਦੇ ਜਿਹੜੀ ਆ ਮੀਂਹ ਪਿਆ ਨਾ ਅੱਜ, ਇਹਨੇ ਅੱਗ ਲਾਈ ਸਾਲੇ ਨੇ।
ਇਹਨੇ ਦੇਖ ਲੈ ਕਹੀ ਪੜਦਾ ਠਾਲੀ ਪਈ ਆ।
ਹੋਰ?
ਪਿਆ ਵੀ ਕਹਿੰਦਾ ਇਸ ਜਗ੍ਹਾ ਤੂੰ ਮੰਡ 'ਚ ਰੇਹ ਪਾਉਂਦਾ ਤਾ।
ਕਾਲੇ ਦਾ ਫੋਨ, ਕਾਲਾ ਸਾਡੇ ਕੋਲ ਤੇ ਆਇਆ ਉੱਥੇ ਤੇ।
ਹਾਂ।
ਕਹਿੰਦਾ ਮੈਂ ਤਾਂ ਭਿਉਂਤਾ, ਕਹਿੰਦਾ ਉਹ ਡਿਪਟੀ ਦੀ ਮੋਟਰ ਕੋਲੇ, ਜਿਹੜਾ ਰਸਤਾ ਹੈ ਨੀ।
ਹਾਂ, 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 ਹਾਂ।
ਕਹਿੰਦਾ ਭੱਜਦਾ ਹੀ ਆਇਆ ਪਿੰਡ ਥਾਈਂ। ਕਹਿੰਦਾ ਇੱਥੇ ਕਿੱਕਣਾ, ਕਹਿੰਦਾ ਪੈ ਗਿਆ ਕਿ ਰਹਿ ਗਿਆ? ਮੈਂ ਕਿਹਾ ਉੱਥੇ ਪਾਉਂਦੇ ਫਿਰਦੇ ਸੁੱਕਾ ਪਿਆ ਮੈਂ।
<laughs>
ਆ ਪਿੰਡ ਆਇਆ ਉਸ ਡੰਗਰਾਂ ਦੇ ਘਰ ਕੋ ਮਾੜੀ ਮਾੜੀਆਂ ਐ। ਇੱਥੇ ਜੇ ਥੋੜਾ ਵੱਧ ਗਿਆ, ਗਾਹਾਂ ਪਿੰਡ ਥਾਈਂ ਵੱਧਦਾ ਹੀ ਚਲੇ ਗਿਆ।
ਫੁੱਲ ਪਿਆ ਮੋਟਰ ਪਰ।
ਹਾਂ।
ਐਨ ਭਿੱਜ ਗਏ ਸੀ ਉੱਥੇ।
ਫੇਰ?
ਗੱਗਾ ਭਿੱਜਦੇ ਚ ਗਿਆ ਸਾਡੇ ਕੋਲ ਨੂੰ ਜਦ।
ਇਸ ਲਈ ਸਾਉਣ ਦੇ ਸਰਾਟੇ ਆਏ ਕਰਦੇ ਤੇ।
ਹਜੇ ਸਾਉਣ ਤਾਂ ਆਇਆ ਵੀ ਨਹੀਂ।
ਸਾਉਣ ਚ। ਇਹ ਤਾਂ ਹੁਣ ਦੇਖ ਲੈ, ਹੁਣ ਸਰਾਟੇ ਵਾਲਾ ਕੰਮ ਹੋ ਗਿਆ।
ਐਤਕੀ ਆਦੋ ਵਾਲੀ ਮੀਂਹ ਆਪਣੇ ਨਹੀਂ ਹੈਗਾ।
ਆਪਣੇ ਨਹੀਂ ਹੈਗਾ। ਪਰ ਗੁੰਮ ਜਿਹਾ ਮੌਸਮ ਬਹੁਤ ਹੈ, ਜੇ ਪਊਗਾ ਚੰਗਾ ਹੀ ਪਊਗਾ, ਤੈਨੂੰ ਇੰਨੀ ਗੱਲ ਦੱਸਤੀ ਮੈਂ।
ਪਰ ਅੱਜ ਦੇ ਦਿਨ ਹਲਾ ਲਲਾ ਹੋਈ ਪਈ ਤੀ।
ਹਲਾ ਲਲਾ ਹੋਈ ਪਈ ਤੀ, ਹਾਂ। ਚੱਕ ਲੋ, ਚੱਕ ਲੋ।
ਚੱਕ ਲੋ, ਸਮਾਨ ਚੱਕ ਲੋ। ਆਹੋ।
ਅੱਜ ਦੇ ਨਦੀ ਟੁੱਟੀ ਸੀ?
ਰਾਤ ਟੁੱਟ ਗਈ ਤੀ।
ਕੱਲ ਦੇ ਦਿਨ ਟੁੱਟੀ ਸੀ ਰਾਤ। ਹੈਨਾ?
ਨਦੀ ਦਿਨ ਚ ਟੁੱਟ ਲਈ ਤੀ।
ਹਾਂ।
ਕਮਾਲਪੁਰ ਨੂੰ ਰਾਤ ਨੂੰ ਟੁੱਟੀ ਤੀ।
ਰਾਤ ਨੂੰ ਟੁੱਟ ਗਈ ਤੀ।
ਨਦੀ ਦਿਨ ਚ ਟੁੱਟ ਗਈ ਤੀ।
ਬਹੁਤ ਗਰਮੀ ਹੈ ਬਾਈ।
ਕੁਛ ਨਹੀਂ ਕਹਿੰਦੀ ਗਰਮੀ ਤੈਨੂੰ, ਮਿੰਨਤਾਂ ਤਾਂ ਤੇਰੀਆਂ ਕਰਦਾ ਹੁੰਦਾ।
ਇੱਥੇ ਸਾਲਾ ਆਏ ਨਾ, ਇੱਧਰ ਗੰਨਾ ਹੈ, ਗੰਨੇ ਜਿਹਦੇ ਨਾਲ ਬਹਿ ਜਾ, ਮੱਕੀ ਨਾਲ ਬਹਿ ਜਾ, ਤੈਨੂੰ ਉਈਓ ਨਹੀਂ ਹਵਾ ਲੱਗਣੀ। ਤੇ ਬੂਟਿਆਂ ਦੇ ਵਿੱਚ ਹੈ। ਇੱਥੇ ਤਾਂ 9 ਵਜੇ ਉਹੀ ਹਾਲ ਹੋ ਜਾਂਦਾ ਹੈ।
ਨਹੀਂ, ਸਵੇਰੇ ਫੇਰ ਵੀ ਥੋੜਾ ਜਿਹਾ ਫਰਕ ਹੁੰਦਾ ਮੌਸਮ ਦਾ।
ਆਹੋ, ਚੱਲ ਮੌਸਮ ਦਾ ਕੁਛ ਕਹਿ
ਬੂਟਿਆਂ 'ਚ ਤਾਂ ਤੈਨੂੰ ਸ਼ਾਮਾਂ ਹੀ ਹੁੰਦੀ, ਚਾਹੇ ਤੂੰ 10 ਵਜੇ ਵੱਢ ਕੇ ਲੈ ਜਾ।
ਹੋਰ?
ਤਾਂ ਵੀ ਤੈਨੂੰ ਕੋਈ ਦਿੱਕਤ ਨਹੀਂ ਹੈਗੀ।
ਹਾਂ।
ਤਾਂ ਹੀ ਤਾਂ ਮੈਂ ਤੈਨੂੰ ਕਹਿੰਦਾ ਵੀ ਸਵੇਰੇ ਵੱਢ ਲਿਆ ਕਰ।
ਇੱਕ ਗੱਲ ਸਵੇਰੇ ਹੈ ਵੀ ਹੈ। ਜੇ ਸਵੇਰੇ ਬੰਦਾ ਵੱਢ ਲਵੇ, ਸਾਰੇ ਸ਼ਾਮ ਸਾਰ ਦੀ ਸਿਰਦਰਦੀ ਚੱਕੀ।
ਸਿਰਦਰਦੀ ਕਿਆ, ਵਿਹਲਾ ਬੰਦਾ ਸਮਝਦਾ ਆਪਣੇ ਨੂੰ, ਤੀਏ ਪੈਰ ਜਦੇ ਕੱਖ ਪਾ ਕੇ।
ਹੋਰ?
ਵਿਹਲਾ ਉਹ ਤੇ ਬਾਅਦ।
ਹਾਂ, ਹੁਣ ਮੈਂ ਮੋਟਰ ਬੰਦ ਕਰਕੇ ਆਉਣੀ, ਇਹ ਚੱਲੀਆਂ। ਉਹ ਸਾਲੀ ਅੱਜ ਖੜੀ ਨਹੀਂ ਲਾਈਟ, ਪਤਾ ਨਹੀਂ ਕਿਆ ਹੋਈ ਗਿਆ ਇਹਨੂੰ। ਆ ਹੁਣ ਚੱਲੀ ਸੋਹਣੀ ਮਾੜੀ ਜੀ, 2:30 ਵਜੇ ਤੋਂ ਬਾਅਦ।
ਪਹਿਲਾਂ ਭੱਜੀ ਗਈ।
ਬਹੁਤ ਭੱਜੀ ਇਹ ਤਾਂ।
ਮੈਂ ਵੀ ਹੁਣੀ ਚਲਾ ਕੇ ਆਇਆ, ਘੰਟਾ ਕੁ ਹੋ ਗਿਆ।
ਹਾਂ। ਇੱਕ ਸਾਲਾ ਜੈਂਪਰ ਦੀ ਅੱਗ ਕੱਢੀ ਜਾਂਦੇ ਉੱਪਰ।
ਉਹ ਫਿਰ ਤੇਰਾ
ਨਹੀਂ, ਬੰਦਾ ਆਟੋਮੈਟਿਕ ਲਾ ਦੇਵੇ। ਆਟੋਮੈਟਿਕ ਸਾਲਾ ਲਾਲ ਬੱਤੀ ਦਿਖਾਈ ਜਾਂਦਾ, ਬੰਦ ਟ੍ਰਿਪ ਮਾਰ ਜਾਂਦਾ।
ਤੈਨੂੰ ਉਦੋਂ ਕਹਿੰਦਾ ਤਾਂ ਹੈਗਾ, ਤਾਂ ਨਾਲੇ ਨਾ ਸਰਵਾਊਂਗਾ।
ਸਰਵਾਊਂਗਾ ਇਹਨਾਂ ਦਾ, ਇਹ ਮੁੜੇ ਦਾ ਨਹੀਂ ਟਾਈਮ ਲੱਗਦਾ। ਕਹਿੰਦਾ ਸਵਾਰ ਦੇ, ਸਵਾਰ ਦੇ, ਹੁਣ ਦੇਖਦਾ ਮੈਂ ਲੈ ਕੇ ਜਾਊਂਗਾ ਇਹਨਾਂ ਨੂੰ। ਕੱਲ ਨੂੰ ਲਾਈਟ ਜੇ ਆਹੀ 12 ਵਜੇ ਦਾ ਟਾਈਮ ਹੈ, 4 ਦਿਨ ਦਾ। ਸਵੇਰੇ ਨਹੀਂ ਹਲੇ, ਕਿ 4 ਦਿਨ ਦਾ ਹੀ ਹੈ?
4 ਦਿਨ ਦਾ।
ਕੱਲ ਨੂੰ ਸਵੇਰੇ ਨੂੰ ਦੇਖਦਾ ਉਹਨਾਂ ਨੂੰ।
ਹੈ 4 ਦਾ, ਬਾਕੀ ਪਤਾ ਕੋਈ ਨਹੀਂ, ਇਹਨਾਂ ਨੇ ਕਦ ਛੱਡ ਦੇਣੀ ਫੇਰ।
ਸੁੱਚ ਸਾਲੀ ਮਨਸੂਬੇ ਤੇ ਕੱਟਣੀ ਪੈਂਦੀ ਹੈ।
ਇਹਨਾਂ ਨੇ ਖਰੇ ਕਦ ਕਹਿ ਦੇਣਾ ਵਾਧੂ ਲਾਈਟ।
ਉਹ ਤਾਂ ਕੱਟਣੀ ਪੈਣੀ ਸੁੱਚ ਤਾਂ।
ਸੁੱਚ ਕੱਟ ਕੇ।
ਸੁੱਚ ਕੱਟ ਕੇ ਬੰਦਾ ਖੜਾ ਕੇ, ਫੇਰ ਇਹਦੇ ਪਰ ਤਾਰਾਂ, ਜੈਂਪਰ ਤਾਰਾਂ ਲਿਪਟਣੀਆਂ। ਉਹ ਪਹਿਲੀਆਂ ਤਾਰਾਂ ਢੇੜ ਕੇ ਨਾ।
ਉਹ ਆਪੇ ਪਰਮਿਟ ਲਾਉਂਗੇ ਉਹ।
ਹਾਂ, ਫੇਰ ਉਹਦੇ ਪਰ ਤਾਰ ਨਵੀਂ ਲਿਪਟਣੀ ਆ, ਉੱਪਰ ਅੱਗ ਕੱਢੀ ਜਾਂਦਾ, ਕਹਿੰਦਾ ਉਹਦਾ ਫਰਕ ਹੈ। ਮੈਂ ਮਿਸਤਰੀ ਨੂੰ ਦਿਖਾ ਲਈ, ਬੱਲੂ ਨੂੰ।
ਤਾਂ ਉਦੋਂ ਕਹਿੰਦਾ ਤਾਂ ਹੈਗਾ ਤਾਂ ਬੱਲੂ।
ਕਹਿੰਦਾ ਬਾਈ, ਕਹਿੰਦਾ ਤੇਰਾ ਆਟੋਮੈਟਿਕ ਠੀਕ ਹੈ, ਆਟੋਮੈਟਿਕ ਨੂੰ ਕੁਛ ਨਹੀਂ ਹੋਇਆ ਪਿਆ। ਕਹਿੰਦਾ ਜੈਂਪਰ ਅੱਗ ਕੱਢਦੇ, ਉਹਦੇ ਕਰਕੇ ਕਹਿੰਦਾ ਇਹ ਟ੍ਰਿਪ ਕਰਦੀ ਹੈ, ਲਾਲ ਬੱਤੀ ਵੀ ਤਾਂ ਹੀ ਦਿਖਾਉਂਦੀ ਹੈ।
ਤਾਂ ਹੀ ਦਿਖਾਉਂਦੀ
ਜਦ ਕਹਿੰਦਾ ਪ੍ਰੋਪਰ ਸਾਲਾ ਕਰੰਟ ਹੀ ਨਹੀਂ ਆਉਂਦਾ। ਹੈ ਕਿ ਨਹੀਂ?
ਹਰਸ਼ ਵੀ ਕਿੱਧਰ ਅੱਜ?
ਅੱਜ ਵੀ ਸਪਰੇਅ ਕਰਨ ਗਿਆ ਮੱਟਾਂ ਪਰ।
ਕਿੱਥੇ, ਮੰਡ ਚ?
ਮੰਡ ਚ।
ਸਪਰੇਅ ਕਰਦਾ ਉਹ, 9 ਕਿੱਲਿਆਂ ਕਰਕੇ ਆਊਗਾ, ਕੱਦਾ ਗਿਆ ਵਿਆ। ਬੱਟਾਂ ਬੁੱਟਾਂ ਮਹਾ ਵਿਚਲੀਆਂ ਬੱਟਾਂ ਰਹਿਣ ਦੇ ਹਲੇ।
ਵਿੱਚ ਵਾਲੇ ਜੇ ਹੈ ਨਹੀਂ ਫੇਰ ਕਾਹਨੂੰ ਮਾਰਦਾ ਇਹਨੂੰ?
ਨਾ, ਨਾ, ਹੈਗਾ, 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 ਪੰਪ ਧੋਣਾ ਪੈਣਾ। ਉਹ ਦੂਈ ਲਿਆਂਦੀ ਗੋਲਡਨ ਹਾਂ, ਫਿਰ ਧਾਨਾਂ ਪੇ ਗਿਰੀ ਜਾਵੇ, ਜਿੱਥੇ ਮਰਜ਼ੀ ਗਿਰੀ ਮੈਂ ਕਿਹਾ ਤੂੰ ਸਾਈਡਾਂ ਸਾਈਡਾਂ ਕੱਢਿਆ।
ਨੋਮਨੀ ਗੋਲਡ। ਜਾਵੇ। ਹਾਂ, ਉਹ ਜਿੱਥੇ ਮਰਜ਼ੀ ਗਿਰੀ ਜਾਵੇ।
ਠੀਕ ਨਹੀਂ ਗੱਲ? ਸਾਈਡਾਂ ਸਾਈਡਾਂ ਨੂੰ ਵੀ ਉੱਥੇ ਪੰਜ ਸੱਤ ਪੰਪ ਲੱਗ ਲੈਣੇ, ਕਿਹੜੇ ਘੱਟ ਲੱਗਣੇ ਆ?
ਉਹ ਤਾਂ ਹੈ, ਉਹ ਬੱਟਾਂ ਕਾਫੀ ਆ।
ਹੋਰ?
ਜਿੰਨੇ ਕਿਆਰੇ ਆ, ਉਨਾ ਹੀ ਪੰਗਾ ਹੋ ਜਾਂਦਾ।
ਹਾਂ। ਨਾ, ਨਾ, ਪੰਜ ਸੱਤ ਪੰਪ ਬਾਹਰੇ ਲਾ ਲੈਣੇ, ਸੱਤ ਅੱਠ। ਇੱਧਰਲਾ ਪਲਾਟ ਹੋ ਗਿਆ, ਪਰਲਾ ਪਲਾਟ ਹੋ ਗਿਆ, ਫਿਰ ਡਰੇਨ ਹੋ ਗਈ। ਮੈਂ ਡਰੇਨ ਨੂੰ ਵੀ ਮਾਰਿਆ, ਸਾਲੀ ਸਾਫ਼ ਹੋ ਜੂਗਾ ਇਹਨ।
<laughs> ਛੱਡਣਾ ਨਹੀਂ ਕੁਛ ਵੀ।
ਹਾਂ, ਨਾ, ਠੀਕ ਹੈ, ਸੱਪ ਸਪੂਲੀ ਤੇ ਸਾਫ਼ ਰਹਿੰਦਾ ਯਾਰ ਕੰਮ।
ਨਾ, ਨਾ, ਠੀਕ ਆ।
ਹਾਂ। ਇੱਕ ਗੁੱਜਰ ਬਹੁਤ ਬੈਠੇ ਉੱਥੇ, ਗੁੱਜਰ ਮੈਸਾਂ ਚਾਰਨ ਆਉਂਦੇ ਆ। ਜੇ ਕੱਖ ਨਾਲ ਖੜਾ ਹੈ ਨਾ ਸੜਕ ਦੇ, ਫਿਰ ਮੈਸਾਂ ਵਿੱਚ ਮੱਲੋ ਧੱਕੀ ਪੜੀ ਜਾਂਦੀ ਹੈ।
ਉਹ ਤਾਂ ਫਿਰ ਡੰਗਰ ਨੇ ਤਾਂ ਜਾਣਾ ਹੀ ਹੈ,
ਜਿੱਧਰ ਡੰਗਰ ਨੇ ਹੁਣ ਕਿਹੜਾ ਉਹ ਸਿਖਾਇਆ ਪਿਆ ਉਹ। ਆਹ, ਉਹਨੇ ਤਾਂ ਕੱਖ ਦੇਖਣਾ। ਮੈਂ ਤੂੰ ਬੱਟਾਂ 'ਤੇ ਸਪਰੇਅ ਮਾਰ ਦੇ ਸਾਰੀ।
ਤੂੰ ਵੀ ਮੈਂ ਕਹਿੰਦਾ ਚਾਰ ਕਿਆਰੇ ਵੱਢ ਆਹ।
ਹਾਂ।
ਇੱਕ ਤੇ ਇੱਕ ਦਿਨ ਬੁਲਾ ਉਹਨਾਂ ਨੂੰ, ਕਹਿ ਫੇਰ ਦੋ ਵਿੱਚ।
ਰੋਟਾਵੇਟਰ?
ਕਾਹਨੂੰ, ਜਾਂ ਉਹੀ ਆਹ ਕੱਖ, ਹੋਰ ਕਿਆ, ਸਾਰਾ ਚੁਗ ਜਾਣਾ ਉਹਨਾਂ ਨੇ ਐਨ।
ਆਹ ਬੂਟੇ ਉਹਨਾਂ ਦੇ ਮੈਸਾਂ ਤਾਂ ਬੂਟੀ ਬਹੁਤ ਖਾਂਦੀਆਂ ਸਾਲੀਆਂ।
ਸਭ ਕੁ ਖਾਂਦੀਆਂ। ਹਾਂ, ਹਾਂ।
ਆਪਣੀਆਂ ਮੈਸਾਂ ਨਹੀਂ ਖਾਊਂਗੀਆਂ, ਉਹ ਖਾਊਂਗੀਆਂ।
ਇਹ ਤਾਂ ਬਹੁਤ ਖਾਂਦੀਆਂ ਉਹਨਾਂ ਦੀਆਂ।
ਬਹੁਤ ਖਾਂਦੀਆਂ ਸਾਲੇ। ਖਜੂਰ ਖਾ ਜਾਂਦੀ ਉਹ ਤਾਂ, ਖਜੂਰ ਦੇ ਪੱਤੇ।
ਹਾਂ।
ਆਪਣੀ ਨੂੰ ਪਾ ਕੇ ਦੇਖ ਲਈ ਜੇ ਕਿਤੇ ਮੂੰਹ ਕਰ ਲਵੇ।
ਤਾਂ ਹੀ ਤੈਨੂੰ ਕਿਹਾ।
ਖਜੂਰਾਂ ਬਹੁਤ ਖਾਂਦੀਆਂ।
ਸਭ ਕੁਛ।
ਵਾਹ, ਹੁਣ ਦੇਖੀ ਇਹਨਾਂ ਨੇ ਖਜੂਰਾਂ ਸਾਰੀਆਂ ਡੁੰਡ ਕਰ ਦੇਣੀਆਂ। ਰੇੜੇ ਭਰ ਭਰ ਕੇ।
ਆਪਣੇ ਜਾਨਵਰ ਨਹੀਂ ਖਾਂਦੇ। ਹਾਂ। ਆਪਾਂ ਫਿਰ ਇੱਕ ਚੀਜ਼ ਪੇ ਲਾਏ ਵੀ ਉਹਨਾਂ ਦਾ ਸਿਰੇ ਤੇ ਸਿਰੇ ਤੱਕ ਰੋਜ਼ ਮੂੰਹ ਮਾਰਦੇ ਜਾਣਾ, 100 ਭਾਂਤ ਦੇ ਕੱਖ ਖਾਣੇ ਉਹਨਾਂ ਨੇ।
ਹੋਰ? ਹੋਰ ਕਿਆ, ਜਿੱਕਣਾ ਬੱਕਰੀ ਨੇ ਸਾਲੀ ਫੁੱਲੇ ਫੁੱਲ ਖਾਣਾ ਉਹਨਾਂ ਨੇ, ਵਧੀਆ ਵਧੀਆ ਕੱਖ ਖਾਣਾ ਜਿਹੜਾ ਰਾਤ ਦਾ ਉਂਗਰਿਆ ਪਿਆ। ਹੈ ਕਿ ਨਹੀਂ?
ਆਪਾਂ ਨੇ ਉਹੀ ਵੱਢ ਕੇ ਲੈ ਜਾਣੇ ਜਿਹੜੇ ਖੇਤ 'ਚ ਬੀਜੇ ਵੇ ਆ। ਨਾਲੇ ਉਹਨਾਂ ਨੇ ਤਾਂ ਆਰਗੈਨਿਕ ਕੱਖ ਖਾਣੇ ਜ਼ਿਆਦਾ।
ਹੋਰ ਕਿਆ?
ਬਿਨਾਂ ਦਵਾਈਆਂ ਬੂਟੀਆਂ ਵਾਲੇ।
ਹੁਣ ਆਹ ਕੱਖ ਖੜੇ ਆ, ਸੱਤ ਕਿਸਮ ਦਾ ਕੱਖ ਹੈ।
ਦੇਖ ਲੈ।
ਹੁਣ ਜੜੀ ਬੂਟੀ ਸਮਝ ਲੈ ਇਹ। ਹੈ ਕਿ ਨਹੀਂ? ਆਹ ਮੈਸਾਂ ਭਾਈ ਹਿਲੀਆਂ ਵੇ ਨੱਠਦੀਆਂ ਭੱਜਦੀਆਂ, ਸਾੜੀਆਂ ਤਾਂ ਛੱਡ ਲੈ ਸਾਲੀਆਂ।
ਨਾ, ਹੁਣ ਤਾਂ ਮੋਟਰਸਾਈਕਲ ਦੋਹੇ ਚੱਲਦੇ ਆ।
ਹਾਂ, ਹਾਂ, ਐਨ ਠੀਕ ਆ।
ਓਕੇ ਆ?
ਓਕੇ ਰਿਪੋਰਟ ਹੈ।
ਮੈਂ ਕਹਿੰਦਾ ਫੇਰ ਤਾਂ ਨਹੀਂ ਜਵਾਬ ਦੇ ਗਏ।
ਨਾ, ਨਾ, ਹੁਣ ਠੀਕ ਆ। ਉਹੀ ਕੋਇਲ ਸਾਥ ਛਾੜਤੀ ਦੀ। ਅੱਛਾ। ਕਰੰਟ ਛੱਡਦਾ ਤਾ। ਉਹ ਪਾਈ ਆ 700 ਦੀ ਆਈ, ਪਤਾ ਨਹੀਂ ਕਹਿੰਦਾ ਕਿੰਨੇ ਦੀ ਆਈ ਆ। ਜਿਹੜੀ ਉਹ ਸੀਟ ਦੇ ਥੱਲੇ ਨੂੰ ਹੁੰਦੀ, ਮੈਂ ਕਹਿੰਦਾ, ਹਨਾ?
ਹਾਂ।
ਹੈਂ? ਬਾਬਾ ਉਹੀ ਪਈ ਆ ਇਹਦੀ। ਉਹ ਕਰੰਟ ਛੱਡ ਦਿੰਦੀ ਤੀ ਆਥਣ ਨੂੰ।
ਗੱਭੇ ਹੁੰਦੀ ਆ।
ਕਹਿੰਦਾ ਉਹਨੇ ਪੁਰਾਣੇ ਦੀ ਪਾਤੀ ਸੀ। ਕਹਿੰਦਾ ਇਹਨੂੰ ਪਾ ਕੇ ਦੇਖ, ਕਹਿੰਦਾ ਜੇ ਤਾਂ ਬੰਦ ਨਾ ਹੋਇਆ ਫਿਰ ਤਾਂ ਕੋਇਲ ਹੀ ਹੈ। ਕਹਿੰਦਾ ਫਿਰ ਨਹੀਂ ਹੋਰ ਨੁਕਸ ਹੋਊਗਾ ਕੋਈ।
ਆਹੋ।
ਥੱਲੇ ਵੀ ਹੋ ਸਕਦਾ ਕਹਿੰਦਾ। ਫੇਰ ਉਹਨੇ ਕੋਇਲ ਪੁਰਾਣੇ ਦੀ ਪਾਤੀ ਕੱਢ ਕੇ, 3 ਦਿਨ ਸਾਲਾ ਬੰਦ ਈ ਨਹੀਂ ਹੋਇਆ। ਫੇਰ ਉਹਨੇ ਉਹ ਕਢਾਇਆ ਆ, ਨਵੀਂ ਲਿਆ ਕੇ ਪਵਾ ਲਿਆ ਆ।
ਨਾ ਠੀਕ ਆ, ਚੱਲ।
ਠੀਕ ਨਹੀਂ?
ਤੁਹਾਡਾ ਤਾਂ ਬਾਈ ਮੋਟਰਸਾਈਕਲ ਬਿਨਾਂ 1 ਮਿੰਟ ਨਹੀਂ ਸਰਦਾ।
ਸਾਡਾ ਕਿੱਥੇ ਸਰਦਾ ਬਾਈ, ਹਨੇਰੀ ਆ ਜਾਂਦੀ ਹੈ। ਸਾਡੇ ਤਾਂ ਜੇ ਖੜ ਕੇ ਸਾਲਾ ਗੱਡੀ ਕੱਢਣੀ ਪੈਣੀ ਸਾਨੂੰ।
ਉਹ ਤਾਂ ਫਿਰ ਹੈ ਉਹ ਆ।
ਹਾਂ।
ਤਿਆਰੀ ਆ ਫਿਰ?
ਤਿਆਰੀ ਆ। ਮੈਂ ਤਾਂ ਬਿੰਦਰ ਪਾ ਚਾਰ ਕੁ ਬੰਦੇ ਨੇ ਫੜਾਏ ਆ ਹਲੇ, ਮੈਂ ਕਿਹਾ ਹੋਰ ਫੜਾ ਦੇਣਾ ਹਲੇ।
ਕਿਆ?
ਪਾਸਪੋਰਟ ਜੀ।
ਉਹ ਵੀ ਤਿਆਰੀ ਆ?
ਹਾਂ।
ਠੀਕ ਆ। ਕਿੰਨੇ, ਚਾਰ ਪੰਜ ਕੁ ਜਣੇ ਹੋਏ ਆ ਜੇ, ਹੈਂ?
ਬਿੰਦਰ ਹੋ ਗਿਆ, ਸੀਪਾ ਫੜਾ ਗਿਆ।
ਅੱਛਾ।
ਸੀਪਾ ਹੋ ਗਿਆ, ਸਰਬਜੀਤ ਹੋ ਗਿਆ, ਅਮਨਾ ਹੋ ਗਿਆ।
ਰਾਜਾ ਹੋ ਗਿਆ।
ਰਾਜਾ ਔਰ ਮੈਂ ਹੋ ਗਏ, ਛੇ ਕੁ ਜਣੇ ਹੋਏ ਹਲੇ। ਐਂ ਤਾਂ ਹੋਰ ਵੀ ਜਿਹਨੇ ਜਾਣਾ ਭਾਈ, ਪਾਸਪੋਰਟ ਹੈਗਾ, ਜਾ ਸਕਦਾ ਬੰਦਾ, ਹਾਂ, ਚਾਹੇ 20 ਹੋ ਜਾਣ।
ਚਾਹੇ 20 ਹੋ ਜਾਵੇ।
ਠੀਕ ਨੀ ਗੱਲ?
ਹੈ ਨਹੀਂ, ਤੇਰੇ ਬਾਪੂ ਦਾ ਨਹੀਂ ਹੈਗਾ? ਉਹ ਬਣਾ ਦੇ ਉਹਦਾ।
ਬਾਈ ਜੀ, ਗਰਮੀ 'ਚ ਕਰਨ ਜਾਣਾ ਉਹਨੇ, ਗਾਹਾਂ ਜਾਊਂਗਾ, ਉਹਨੂੰ ਭੇਜ ਦਾਂਗੇ ਗਾਹਾਂ। ਬਣਾ ਬਣਾ ਦਿੰਦੇ, ਅਪਲਾਈ ਕਰ ਦਿੰਦੇ ਆ ਹੁਣ।
ਪਾਸਪੋਰਟ ਤਾਂ ਬਣਾ ਉਹਦਾ। ਹੋਰ ਕਿਆ? ਕਰ ਦੇ ਉਹਦਾ ਅਪਲਾਈ। ਜਿੱਥੇ ਉਹੀ ਰਹਿੰਦਾ ਗੁਰਦੁਆਰਾ।
ਹਾਂ, ਉਧਰ ਹੀ ਰਹਿੰਦੇ ਉਹਦੇ ਪਾਕਿਸਤਾਨ ਵਾਲੇ।
ਪਾਕਿਸਤਾਨ ਵਾਲੇ ਰਹਿੰਦੇ ਆ। ਫਿਰ ਤਾਂ ਵਿੱਚ ਵੀ ਘੁੰਮਿਆ ਹੋਵੇ, ਚਾਹੇ ਕਿਤੇ ਉਹਦੇ ਨਾਲ ਚੱਲ ਜਾਵੇ, ਜਿਹੜਾ ਇਹਦਾ
ਜੱਥਾ।
ਹਾਂ, ਜਾਂਦਾ ਹੈ। ਇਹ ਭੱਠਾ ਸਾਹਿਬ ਨਾਂ ਲਿਖਾਉਣਾ ਪੈਂਦਾ ਕਹਿੰਦੇ।
ਭੱਠਾ ਸਾਹਿਬ ਨਾਂ ਲਿਖਾਉਣਾ ਪੈਣਾ। ਫੇਰ ਉਹਤੇ ਬਾਅਦ ਉਹ ਵੀਜ਼ਾ ਲਵਾਉਂਦੇ ਆ, ਉੱਥੇ ਪਾਸਪੋਰਟ ਜਮ੍ਹਾਂ ਹੁੰਦੇ ਆ ਸ਼੍ਰੋਮਣੀ ਕਮੇਟੀ ਕੋਲ। ਉਹ ਜੱਥੇ ਕੋਲ ਜਾ ਹੁੰਦਾ।
ਅੱਛਾ। ਠੀਕ ਹੈ।
ਜੇ ਦੂਏ ਤਰ੍ਹਾਂ ਜਾਣਾ ਏ, ਹਾਂ, ਸਾਰੇ ਪਾਕਿਸਤਾਨ 'ਚ ਘੁੰਮਣ, ਫਿਰ ਸ਼ੀਰੇ ਵਾਂਗੂ ਉੱਥੇ ਜਾਣਾ ਪੈਣਾ ਤੈਨੂੰ।
ਦਿੱਲੀ।
ਦਿੱਲੀ ਐਮਬੈਸੀ 'ਚ।
ਵੀ ਜਿੱਥੇ ਮਰਜ਼ੀ ਘੁੰਮੇ।
ਫਿਰ ਪਾਕਿਸਤਾਨ ਘੁੰਮ ਆਉਂਦਾ। ਠੀਕ। ਉਹ ਬੜਾ ਜ਼ਿਆਦਾ ਲਵਾ ਦਿੰਦੇ ਫਿਰ ਉੱਥੇ, ਫਿਰ ਤੈਨੂੰ ਜ਼ਿਆਦਾ ਪਰਮਿਸ਼ਨ ਮਿਲ ਜਾਂਦੀ ਆ।
ਫਿਰ ਉੱਥੇ ਵੀ ਆਪੇ ਘੁੰਮਣਾ ਪੈਂਦਾ ਕਿਸੇ ਬੰਦੇ ਨਾਲ।
ਹਾਂ।
ਜਾਂ ਜਾਣ ਪਛਾਣ ਹੁੰਦਾ। ਹੈ ਕਿ ਨਹੀਂ?
ਹਾਂ।
ਫਿਰ ਤਾਂ ਅਗਲਾ ਆਪੇ ਘੁਮਾ ਜਾਂਦਾ, ਜਾਣ ਪਛਾਣ ਤਾਂ ਬਥੇਰੇ ਪਾਕਿਸਤਾਨ 'ਚ। ਲੈ ਉਹ ਤਾਂ ਕਹਿੰਦੇ ਆਓ ਮਾੜਾ ਜਿਹਾ।
ਹਾਂ, ਹਾਂ।
ਘੁਮਾ ਤਾਂ ਅਸੀਂ ਆਪੇ ਦੇਣੇ, ਸਾਰਾ ਪਾਕਿਸਤਾਨ ਤਕਾਨ ਦਿਖਾ ਦੇਣਾ।
ਘੁਮਾਉਣੇ ਵਾਲੇ ਤਾਂ ਹੁੰਦੇ ਹੀ ਆ।
ਹੋਰ ਕਿਆ?
ਉਹ ਤੇਰੀ ਕਿਤੇ ਪਹੁੰਚ ਥੋੜੀ ਹੈ, ਆਪੇ ਤਾਂ ਤੂੰ ਕਹਿੰਦਾ ਤਾ, ਕਹਿੰਦਾ ਤੈਨੂੰ ਬਿਜਲੀ ਵਾਲੇ, ਫਲਾਣੇ ਢਿਮਕੇ ਵਾਲੇ ਸਾਰੇ ਜਾਣਦੇ ਆ। ਹੁਣ ਤੈਨੂੰ ਪਾਕਿਸਤਾਨੀ ਵੀ ਤਾਂ ਜਾਣਦੇ ਹੀ ਆ।
ਹਾਂ।
ਉਹ ਵੀ ਤਾਂ ਆਪਣੇ ਹੀ ਆ।
ਆਪਣੇ ਹੀ ਆ।
ਉਹ ਵੀ ਤੈਨੂੰ ਸਭ ਜਾਣਦੇ ਆ।
ਹੋਰ ਕਿਆ?
ਪਰਸੋਂ ਦੀ ਤਿਆਰੀ ਆ ਫੁੱਲ ਫਿਰ।
ਫੁੱਲ। ਹੁਣ ਮੇਰੀ ਗੱਲ ਸੁਣ, ਟਰੈਕਟਰ ਆਉਣੇ ਪਰ ਯਾਰ ਉੱਥੇ।
ਆਉਂਗਾ ਨਹੀਂ?
ਟਰੈਕਟਰ ਜੇ ਹੁਣ ਕਹਿੰਦਾ ਆ ਜਾਊਗਾ।
ਉਹ ਕਹਿੰਦਾ ਤਾਂ ਆਉਂਗਾ। ਹਾਂ।
ਦੱਸ ਵੀ ਤਿਆਰੀ ਹੈ।
ਫਿਰ ਤਾਂ ਤਿਆਰੀ ਰੱਖਣੀ ਆਪਾਂ ਪਰਸੋਂ ਦੀ।
ਹਾਂ।
ਉਹਨੂੰ ਕਹਿਣਾ ਗਾਹਾਂ ਗਾਹਾਂ ਨਹੀਂ ਕਰੀ ਜਾ।
ਹਾਂ।
ਹਾਂ।
ਤਾਂ ਠੀਕ ਹੈ ਗੱਲ।
ਪਰਸੋਂ ਉਹ ਕਹਿੰਦਾ ਤਾ ਵੀ ਆ ਜਾਣਾ ਪੱਕਾ।
ਫਿਰ ਆ ਜਾਊਗਾ, ਫਿਰ ਆ ਜਾਣਾ ਜੀ ਕਹਿੰਦਾ।
ਨਾ, ਕਹਿੰਦਾ ਤਾਂ।
ਚੱਲ ਹੋ ਵੀ ਸਕਦਾ ਇੱਕ ਦੋ ਦਿਨ ਅੱਗਾ ਪਿੱਛੇ।
ਚੱਲ ਪਿੱਛੇ ਹੋ ਗਿਆ ਫਿਰ ਐਤਵਾਰ ਸਹੀ।
ਹਾਂ, ਫਿਰ ਐਤਵਾਰ ਵੀ ਆਊਗਾ।
ਹਾਂ।
ਠੀਕ ਨੀ ਗੱਲ? ਇਹ ਕੁਤੜੀ ਹੋ ਗਈ ਬੰਮੇ।
ਕੁਤੜੀ ਸ਼ਾਮ ਨੂੰ।
ਰਾਤ ਨੂੰ ਗੋਹਾ ਵੱਢਦੇ ਨੇ ਸਾਰਾ ਹੀ।
ਰਾਤ ਨੂੰ ਵੀ ਵੱਢਦੇ ਆ, ਇਹੋ ਜਿਹੀ ਨੂੰ ਵੀ ਹੁੰਦੀ ਆ।
ਹਾਂ।
ਹੁਣ ਯਾਰ ਜਿਹੜੀ ਇਹ ਮੀਂਹ ਪੈਂਦਾ ਨਾ, ਉਹਦੇ ਕਰਕੇ ਹੁਣ ਸਭ ਮੱਛਰ ਨੇ ਬਹੁਤ ਹੋਣਾ।
ਉਹੀ ਗੱਲ ਹੈ। ਸਭ ਭੰਤਾਂ ਨਿਕਲਣੀਆਂ ਬਾਈ ਹੁਣ।
ਸਭ ਤਰ੍ਹਾਂ ਦੀਆਂ ਜਿੰਨੀਆਂ ਹੈਗੀਆਂ ਰੱਬ ਨੇ ਚੀਜ਼ਾਂ ਤਾਂ ਸਭ ਮੱਛਰ ਕੱਢਣੇ ਆ ਹੁਣ।
ਸਭ ਕੱਢਣੇ ਆ। ਖਾਓ ਹੁਣ ਜਾ ਕੇ।
ਦੇਖੀ ਜਾ ਹੁਣ ਕਿਆ ਕਿਆ ਜੀਵ ਜੰਤ ਇਹੋ ਜਿਹੇ ਵੀ ਦਿਖਣੇ ਆ ਜਿਹੜੇ ਕਦੇ ਨਹੀਂ ਦੇਖੇ ਹੁੰਦੇ ਗਰਮੀਆਂ 'ਚ। ਉਹ ਵੀ ਹੁਣ ਨਿਕਲਣੇ ਆ।
ਹੋਰ? ਆ ਕੀੜੇ ਨੂੰ ਫੰਗ ਵੀ ਨਹੀਂ ਲੱਗਦੇ ਆ ਕੇ।
ਬਸ ਦੇਖ ਲੈ, ਇੱਕ ਦਿਨ 'ਚ ਫੰਗ ਖਤਮ ਹੋ ਜਾਂਦੇ ਆ ਉਹ।
ਇਹ ਘੰਟਿਆਂ ਦਾ ਕੰਮ ਹੈ।
ਘੰਟੇ ਦਾ ਵੀ ਨਹੀਂ।
ਜਦੇ ਖਤਮ ਹੋ ਜਾਂਦੇ ਸਾਲੇ।
ਜਦੇ ਬਸ।
ਕੀੜੇ ਦੀ ਮੌਤ ਆਉਂਦੀ, ਕਹਿੰਦਾ ਫੰਗ ਨਿਕਲਦੇ ਉਹਨੂੰ। ਉਹੀ ਕੰਮ ਹੈ।
ਆ ਬੂਟੀ ਜੀ ਵੱਢ ਕੇ ਸੁੱਟ ਦੇਗਾ ਬਾਹਰ।
ਕਿਹੜੀ?
ਜਿਹੜੀ ਖੜੀ ਹੁੰਦੀ ਆ ਸੁੱਕ
ਗਈ। ਉਹਦਾ ਰੂਟਾਵੀਟਰ ਘੁਮਾ ਦੂੰਗੇ।
ਹੁਣ ਡੌਲਾਂ ਕਾਹਨੂੰ ਛੇੜਨੀ ਆ ਕਿ ਛੇੜੂੰਗਾ?
ਤੇ ਛੇੜ ਦੂੰਗੇ ਸਾਲੀਆਂ ਤਾਂ ਵੀ ਕੀ ਹੈ।
ਆਹੋ ਚੱਲ ਤਾਂ ਵੀ ਕੋਈ ਨਹੀਂ।
ਹੁਣ ਇੰਨਾ ਕਿਹੜਾ ਵੱਢ ਕੇ ਸਿੱਟੀ ਜਾਊਗਾ? ਜਿੰਨਾ ਟਾਈਮ ਕੱਖਾਂ ਨੂੰ ਲੱਗਣਾ, ਇੰਨੀ ਬੂਟੀ ਨੂੰ ਲੱਗਣਾ ਸਾਲਾ।
ਨਾ ਨਾ, ਦੂਈ ਕਹਿੰਦਾ ਮੈਂ ਆਹ।
ਕਿਹੜੀ?
ਜਿਹੜੀ ਆਹ ਗਾਜਰ ਬੂਟੀ ਜੀ ਆ।
ਅੱਛਾ, ਗਾਜਰ ਸਪਰੇਅ ਮਾਰ ਦੂੰਗਾ ਯਾਰ ਮਿੱਟਾਂ।
ਇਹ ਸਪਰੇਅ ਗੈਲ ਵੀ ਨਹੀਂ ਮਰਦੀ ਇਹ।
ਆਹਾ।
ਹਾਂ।
ਛੱਡਦੀ ਨਹੀਂ ਬਾਈ।
ਮਰਦੀ ਨਹੀਂ ਹੈਗੀ।
ਰਾਉਂਡ ਅਪ ਤਾਂ ਛੱਡ।
ਰਾਉਂਡ ਅਪ ਮਾਰਦੀ, ਝਟਪਟ ਨਹੀਂ ਮਾਰਦੀ ਇਹਨੂੰ।
ਹਾਂ, ਰਾਉਂਡ ਅਪ ਤਾਂ ਮਾਰ ਦਿੰਦੀ ਇਹਨੂੰ, ਝਟਪਟ ਨਹੀਂ ਕੁਝ ਕਹਿੰਦੀ ਇਹਨੂੰ।
ਝਟਪਟ ਨਹੀਂ ਕੁਝ ਵੀ ਕਹਿੰਦੀ ਇਹਨੂੰ।
ਇਹ ਪਤਾ ਨਹੀਂ ਸਾਲੀ ਕਿੱਧਰ ਤੇ ਆਈ ਹੈ, ਬਹਿਦਾ ਹੈ।
ਇਹ ਕਹਿੰਦੇ ਅਮਰੀਕਾ ਤੇ ਆਈ ਹੈ ਇਹ।
ਅਮਰੀਕਾ ਵਾਲੇ ਸਾਲੇ ਜਹਾਜ਼ ਮਾ ਛੱਟਾ ਦੇ ਗਏ।
ਜਾਂ ਕਣਕ ਮੰਗਾਈ ਤੀ ਅਮਰੀਕਾ ਤੇ ਜ਼ਿਆਦਾ ਆਈ ਹੈ ਕਹਿੰਦੇ ਗੱਲ।
ਬੀਜ ਚ ਆਈ ਹੈ ਇਹ।
ਹਾਂ।
ਆ ਗਈ ਹੋਣੀ ਭਾਈ ਫਿਰ।
ਬਾਕੀ ਪਤਾ ਨਹੀਂ ਅੰਗਰੇਜ਼ਾਂ ਤਾਂ ਹੀ ਅਮਰੀਕਨ ਘਾਹ ਕਹਿੰਦੇ ਇਹਨੂੰ।
ਆਹੋ, ਅਮਰੀਕਨ ਘਾਹ।
ਬਹੁਤ ਨਾਂ ਰੱਖੇ ਵੇ ਇਹਦੇ।
ਲੈ ਫਿਰ ਪਾ ਪੰਡ ਫਿਰ।
ਚੱਲ ਫਿਰ ਚੱਲੀਏ ਹੁਣ। ਚਲੋ ਠੀਕ ਆ ਜੀ।
ਚਲੋ ਜੀ, ਮਿਲਦੇ ਜੀ ਕੱਲ੍ਹ ਨੂੰ, ਰੱਬ ਸੁੱਖ ਰੱਖੇ।
ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।